ਅਣਖੀ ਕੌਮ ਹੈ ਪੰਜਾਬੀ ਜਿਹੜੀ। ਦੇਖੋ ਕਿਵੇਂ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਦੇਣਗੇ ਸਾਰਿਆਂ ਨੂੰ। ਕਿੱਥੇ ਗਿਆ ਮਨੀ ਲਾਂਡਰਿੰਗ ਦਾ ਕੇਸ ਕੈਪਟਨ ਅਮਰਿੰਦਰ ਸਿੰਘ ਦਾ?
ਪਰ ਉਹ ਕੇਸ ਤੇ ਉਸ ਵਕਤ ਦੇ ਨੇ ਜਦੋਂ ਉਹ ਤੁਹਾਡੀ ਸਰਕਾਰ ਦੀ ਅਗਵਾਈ ਕਰ ਰਹੇ ਸੀਗੇ।
ਉਹ ਉਹੀ ਕਹੀ ਜਾਣਾ, ਅਗਵਾਈ ਕਰਦੇ ਕਿਉਂ ਨਹੀਂ ਫੜ ਕੇ ਦਿੱਤੇ ਅੰਦਰ?
ਤਾਂ ਫਿਰ ਤੁਹਾਡੀ ਸਰਕਾਰ ਨੇ ਮਤਲਬ ਬੇਈਮਾਨ ਬੰਦਿਆਂ ਨੂੰ ਸੀਐਮ ਬਣਾਤਾ। congress ਦੇ ਉੱਤੇ ਇੱਕ ਸਵਾਲ ਹੈ ਵੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ, ਉਹ ਸਦੀਆਂ ਦੇ ਵਾਸਤੇ ਇੱਕ ਧੱਬਾ ਹੈ congress ਦੇ।
ਨਹੀਂ,
ਸਿੱਖਾਂ ਨੂੰ ਤੇ ਬਹੁਤ ਵੱਡਾ ਦੋਸ਼ ਵੀ ਹੈ ਉਹਨਾਂ ਦੇ ਰਾਜ 'ਚ, ਕਿੱਡਾ ਵੱਡਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਮੁੰਡਿਆਂ ਦਾ ਕਤਲੇਆਮ ਹੋਇਆ, ਬਰਗਾੜੀ ਮੋਰਚਾ ਖਤਮ ਵੀ ਕੀਤਾ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਤੁਹਾਡੇ ਤੋਂ ਵਾਅਦਾ ਕਰਾਇਆ ਗਿਆ।
ਮੈਂ ਚਿੱਠੀ ਲਿਖੀ ਕਿ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਆ, ਉਹਦੀ ਘੱਟੋ ਘੱਟ ਉਮਰ ਕੈਦ ਹੋਣੀ ਚਾਹੀਦੀ।
ਹੂੰ ਜੀ,
ਤੁਹਾਨੂੰ ਯਾਦ ਹੋਣਾ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਸਹੁੰ ਖਾਧੀ ਗੁਟਕਾ ਸਾਹਿਬ ਫੜ ਕੇ, ਮੈਂ ਨਾਲ ਖੜਾ ਸੀ।
ਬਿਲਕੁਲ, ਸਹੁੰ 'ਚ ਸ਼ਾਮਲ ਸੀ ਤੁਸੀਂ।
ਬਾਅਦ ਚ ਲੜਾਈ ਕੀਤੀ ਕਿ ਕਿਹਨੇ ਤੁਹਾਨੂੰ ਸੁਜੈਸ਼ਨ ਦਿੱਤੀ ਸੀ ਸਹੁੰ ਖਾਣ ਦੀ?
ਹੂੰ ਦੱਸਿਆ ਉਹਨਾਂ ਨੇ ਕਿੰਨੇ ਦਿੱਤੀ ਸੀ? ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲੁਧਿਆਣੇ ਤੋਂ, ਤੁਹਾਡੇ ਕੈਂਡੀਡੇਟ ਰਾਜਾ ਵੜਿੰਗ, ਉੱਥੇ ਕੋਈ ਸਮਾਗਮ ਹੈਗਾ ਹਿੰਦੂ ਕਮਿਊਨਿਟੀ ਦਾ, ਉੱਥੇ ਕਹਿ ਰਹੇ ਵੀ ਹਮ ਭਗਵਾ ਲਹਿਰਾਏਂਗੇ, ਘਰ ਘਰ ਭਗਵਾ ਲਹਿਰਾਏਂਗੇ, ਉੱਥੇ ਉਹ ਵੀ ਝੂਮ ਰਹੇ ਨੇ।
ਅੱਜ ਪੰਜਾਬ 'ਚ ਜੋ ਹਾਲਾਤ ਨੇ, ਤੁਸੀਂ ਮੈਨੂੰ ਦੱਸੋ ਕਿ ਲੀਡਰਾਂ ਦੀ ਜ਼ਮੀਰ ਮਰ ਗਈ ਜਾਂ ਨਹੀਂ ਮਰ ਗਈ?
ਹੂੰ
ਯਾਰ ਜਿਹਨੂੰ ਪਤਾ ਹੀ ਨਹੀਂ ਕਿ ਇਹ ਪੱਗ ਬੜੀ ਮੁਸ਼ਕਲ ਮਿਲੀ ਆ।
ਹੂੰ 50 ਤੋਂ ਵੱਧ ਚਿੱਟੇ ਨਾਲ ਮੁੰਡੇ ਮਰੇ, ਉਦੋਂ ਇੱਕ ਲਹਿਰ ਚੱਲੀ ਸੀ ਚਿੱਟੇ ਦੇ ਖਿਲਾਫ ਕਾਲਾ ਹਫਤਾ। ਤੁਹਾਡੇ ਰਾਜ 'ਚ ਕੌਣ ਐਡਾ ਵੱਡਾ ਕੰਮ ਕਰ ਰਿਹਾ ਸੀ congress ਦੇ ਰਾਜ 'ਚ?
ਨਸ਼ਾ ਖਤਮ ਕਰਨਾ, ਚਾਹੇ ਮੈਂ ਖਤਮ ਹੋ ਜਾ, ਕਿਸੇ ਕੌਮ ਨੂੰ, ਕਿਸੇ ਸਟੇਟ ਨੂੰ ਕਮਜ਼ੋਰ ਕਰਨਾ ਹੋਵੇ ਤਾਂ ਉੱਥੇ ਨਸ਼ਾ ਵਾੜਿਆ ਜਾਂਦਾ।
ਹੂੰ ਹੂੰ ਜੀ। ਪ੍ਰਧਾਨ ਮੰਤਰੀ ਮੋਦੀ ਨੇ ਬੜਾ ਵੱਡਾ ਬਿਆਨ ਦਿੱਤਾ ਜਿਹੜਾ ਸਦੀਆਂ ਅਸਰ ਰਹਿਣਾ, ਕਹਿੰਦਾ ਜੇ congress ਆ ਗਈ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਨੂੰ ਤਾਲਾ ਲੱਗ ਜਾਣਾ। ਕੀ congress ਹਿੰਦੂ ਵਿਰੋਧੀ ਹੈ? ਕਿਤੇ ਐਂ ਤਾਂ ਨਹੀਂ ਲੱਗਦਾ ਵੀ ਜਿਹੜਾ ਬੀਜੇਪੀ ਦਾ congress ਮੁਕਤ ਭਾਰਤ ਦਾ ਏਜੰਡਾ ਹੈ, ਇਹ ਉਹਦੇ 'ਚ ਬੜੀ ਵੱਡੀ ਕਾਮਯਾਬੀ ਵੱਲ ਬੀਜੇਪੀ ਵੱਧ ਰਹੀ ਹੈ?
ਜਿੱਦਾਂ ਬਾਬਾ ਬੰਦਾ ਬਹਾਦਰ ਨੇ ਇੱਟ ਨਾਲ ਇੱਟ ਸਰਹੰਦ ਦੀ ਖੜਕਾਈ ਸੀ ਤੇ ਸਿੱਖੀ ਖਤਮ ਨਹੀਂ ਹੋਣ ਦਿੱਤੀ, ਪੰਜਾਬੀਅਤ ਖਤਮ ਨਹੀਂ ਹੋਣ ਦਿੱਤੀ, ਉੱਦਾਂ ਦਾ ਫਿਰ ਸਰਦਾਰ ਲਛਮਣ ਸਿੰਘ ਉੱਠ ਕੇ ਪੰਜਾਬੀਅਤ ਤੇ ਸਿੱਖੀ ਦੀ ਸ਼ਾਨ ਕਾਇਮ ਕਰੇ।
ਹੂੰ ਜੀ। ਲੋਕ ਸਭਾ ਚੋਣਾਂ 2024, ਭਾਰਤ ਦਾ ਭਵਿੱਖ, ਭਾਰਤ ਦੇ ਲੋਕਾਂ ਦਾ ਭਵਿੱਖ ਤੇ ਖਾਸ ਕਰ ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਲੋਕਾਂ ਦਾ ਸਿਆਸੀ ਭਵਿੱਖ ਕੀ ਹੋਏਗਾ? ਗੁਰਦਾਸਪੁਰ ਤੋਂ ਜਿਹੜਾ ਹੈਗਾ ਉਮੀਦਵਾਰ congress ਵੱਲੋਂ ਚੋਣ ਮੈਦਾਨ 'ਚ ਉਤਾਰੇ ਗਏ ਸੁਖਜਿੰਦਰ ਸਿੰਘ ਰੰਧਾਵਾ ਅੱਜ ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਮੌਜੂਦ ਰਹਿਣਗੇ, ਅਸੀਂ ਗੱਲਬਾਤ ਕਰਾਂਗੇ। ਸਵਾਗਤ ਹੈ ਰੰਧਾਵਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆ ਰਹੇ ਸੀਗੇ ਜੀ, ਫਲੈਕਸ ਬੋਰਡ ਵੱਡੇ ਵੱਡੇ ਲੱਗੇ ਹੋਏ ਆ, ਮੈਂ ਉੱਥੋਂ ਗੱਲ ਸ਼ੁਰੂ ਕਰਨੀ ਚਾਹਣਾ। ਜ਼ਮੀਰ ਦੀ ਸੁਣਾਂਗੇ, ਰੰਧਾਵਾ ਹੀ ਚੁਣਾਂਗੇ। ਜ਼ਮੀਰ ਕੀ ਹੁੰਦੀ ਹੈ?
ਆ ਜੋ ਪੰਜਾਬ 'ਚ ਚੱਲ ਪਿਆ, ਜ਼ਮੀਰ ਮਾਰ ਕੇ ਲੀਡਰ ਤੁਰੇ ਫਿਰਦੇ ਨੇ।
ਹੂੰ
ਯਾਰ, ਜੇ ਜ਼ਮੀਰ ਹੀ ਨਹੀਂ ਪੰਜਾਬੀਆਂ ਦੀ, ਆਪਾਂ ਸਿਰ ਸੁੱਟ ਕੇ ਤੁਰੇ ਫਿਰਦੇ ਆ। ਅਸੀਂ ਨਸ਼ਿਆਂ ਦੇ ਅਗੇਂਸਟ ਖੁੱਲ੍ਹ ਕੇ ਬੋਲਦੇ ਨਹੀਂ। ਤੁਹਾਨੂੰ ਯਾਦ ਹੋਣਾ ਕਿ ਕੈਪਟਨ ਅਮਰਿੰਦਰ ਸਿੰਘ ਹੋਣਾਂ ਸਹੁੰ ਖਾਧੀ।
ਬਿਲਕੁਲ।
ਗੁਟਕਾ ਸਾਹਿਬ ਫੜ ਕੇ, ਮੈਂ ਨਾਲ ਖੜਾ ਸੀ।
ਖੜੇ ਸੀ ਤੁਸੀਂ?
ਮੈਂ ਨਾਲ ਖੜਾ ਸੀ।
ਸਹੁੰ 'ਚ ਸ਼ਾਮਲ ਸੀ ਤੁਸੀਂ?
ਨਹੀਂ, ਸਹੁੰ ਨਹੀਂ ਮੈਂ ਖਾਧੀ। ਔਰ ਬਾਅਦ ਚ ਲੜਾਈ ਕੀਤੀ ਕਿ ਕਿਹਨੇ ਤੁਹਾਨੂੰ ਸੁਜੈਸ਼ਨ ਦਿੱਤੀ ਸੀ ਸਹੁੰ ਖਾਣ ਦੀ?
ਦੱਸਿਆ ਉਹਨਾਂ ਨੇ ਕਿਹਨੇ ਦਿੱਤੀ ਸੀ?
ਹਾਂ, ਕਿਹਨੇ ਦਿੱਤੀ, ਇਹੋ ਹੀ ਪੁੱਛਿਆ ਕਿ ਉੱਠੇ, ਆਪਣੇ ਸ਼ੂ ਉਤਾਰੇ ਤੇ ਤੁਰ ਪਏ। ਉਹ ਬਹੁਤ ਗਲਤ ਸੀ। ਗੁਰੂ ਦੀ ਸਹੁੰ ਖਾਣੀ, ਚਾਹੇ ਸੱਚੀ ਹੈ ਜਾਂ ਦੂਜੀ ਹੈ, ਗੁਰੂ ਸਹੁੰ ਖਾਣ ਲਈ ਨਹੀਂ, ਗੁਰੂ ਸੇਧ ਦੇਣ ਲਈ ਹੈ।
ਸਹੀ ਹੈ।
ਤੇ ਜਿਹੜਾ ਬੰਦਾ ਕਮਜ਼ੋਰ ਹੁੰਦਾ, ਵੀਕ ਹੁੰਦਾ, ਉਹ ਸਹੁੰ ਖਾਂਦਾ, ਸਹੁੰ ਦਾ ਸਹਾਰਾ ਲੈਂਦਾ।
ਸਹੁੰ ਦਾ ਸਹਾਰਾ ਲੈਂਦਾ ਉਹ।
ਤੇ ਜਿਹਨੇ ਆਪਣੇ ਗੁਰੂ ਦੇ ਕਹੇ ਤੇ ਚੱਲਣਾ, ਉਹ ਕਦੀ ਪਿੱਛੇ ਮੁੜ ਕੇ ਨਹੀਂ ਵੇਖਦਾ।
ਜੀ।
ਮੈਂ ਤੁਹਾਨੂੰ ਇਹਦੇ ਚ ਦੱਸ ਦੇਣਾ, ਤੁਸੀਂ ਕਿਹਾ ਕਿ ਜ਼ਮੀਰ ਦੀ, ਪਿੱਛੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਹੁਕਮ ਕੀਤਾ ਸੀ ਕਿ ਹਰ ਸਿੱਖ ਆਪਣੇ ਘਰ ਦੇ ਉੱਤੇ ਕੇਸਰੀ ਨਿਸ਼ਾਨ ਲਾਏ।
ਹਾਂਜੀ ਹਾਂਜੀ।
ਮੈਂ ਕਾਂਗਰਸੀ ਹਾਂ, ਮੇਰੇ ਘਰ ਤੇ, ਮੇਰੇ ਖਿਆਲ ਅਕਾਲੀ ਦਲ ਦੇ ਕਿਸੇ ਦੇ ਘਰ ਤੇ ਨਹੀਂ ਹੋਊ, ਮੇਰੇ ਘਰ ਤੇ ਅੱਜ ਵੀ ਕੇਸਰੀ ਨਿਸ਼ਾਨ ਲੱਗਾ। ਯਾਰ, ਜੇ ਆਪਣਾ ਧਰਮ, ਜਿਸ ਗੁਰੂ ਨੇ ਆਪਣਾ ਬਾਪ ਵਾਰ ਦਿੱਤਾ, ਆਪਣਾ ਸਰਬੰਸ ਵਾਰ ਦਿੱਤਾ ਤੇ ਜੇ ਉਹਦੇ ਵੇਲੇ ਜਿਹਨੇ ਆਪਣੀ ਜ਼ਮੀਨ ਨੂੰ ਹਿੰਦੁਸਤਾਨ ਦੀ ਜ਼ਮੀਨ ਚੋਂ ਜੋੜ ਕੇ ਰੱਖ ਦਿੱਤੀ, ਆਪਾਂ ਤੇ ਉਸ ਕੌਮ ਚੋਂ ਹਾਂ, ਉਹ ਪੰਜਾਬੀ ਹਾਂ ਅਸੀਂ।
ਜੀ,
ਸਾਡਾ ਗੁਰੂ ਹਿੰਦ ਦੀ ਚਾਦਰ ਬਣਿਆ, ਆਪਣਾ ਸੀਸ ਵਾਰ ਕੇ ਆਇਆ ਚਾਂਦਨੀ ਚੌਂਕ 'ਚ, ਚਰਖੜੀਆਂ ਤੇ ਚੜ੍ਹ ਗਏ ਉੱਥੇ।
ਜੀ, ਹਾਂਜੀ।
ਤੇ ਕਿਸੇ ਨੇ ਜ਼ਮੀਰ ਨਹੀਂ ਆਪਣੀ ਹਿਲਾਈ। ਆਪਾਂ ਤੇ ਉਸ ਕੌਮ 'ਚੋਂ ਤਾਂ ਕਿਹਾ, ਇਹ ਲੋਕਾਂ ਨੇ ਕਿਹਾ, ਮੈਂ ਨਹੀਂ ਵੈਸੇ ਕਿਹਾ।
ਅੱਛਾ ਜੀ।
ਕਿ ਬੰਦੇ ਕਹਿੰਦੇ ਕਹਿੰਦੇ ਜ਼ਮੀਰ ਦੀ ਸੁਣਾਂਗੇ। ਔਰ ਪੁਰਾਣੀ ਜੋਂਗ ਤੁਰੀ ਆ, ਮੇਰੇ ਫਾਦਰ ਵੀ ਅੰਮ੍ਰਿਤਧਾਰੀ ਸੀਗੇ।
ਜੀ।
ਮੈਂ ਵੀ, ਗੁਰੂ ਮਹਾਰਾਜ ਦੀ ਕਿਰਪਾ ਰਹੀ। ਮੇਰੇ ਪਰਿਵਾਰ 'ਚ ਮੇਰਾ ਬੇਟਾ, ਮੇਰੀ ਵਾਈਫ, ਮੇਰੀਆਂ ਬੇਟੀਆਂ, ਉਹ ਵੈਜੀਟੇਰੀਅਨ ਨੇ। ਤੇ ਜੇ ਆਪਾਂ ਜਿਸ ਪਾਸੇ ਨੂੰ ਤੁਰੇ ਹਾਂ, ਅੱਜ ਪੰਜਾਬ 'ਚ ਜੋ ਹਾਲਾਤ ਨੇ, ਤੁਸੀਂ ਮੈਨੂੰ ਦੱਸੋ ਕਿ ਲੀਡਰਾਂ ਦੀ ਜ਼ਮੀਰ ਮਰ ਗਈ ਜਾਂ ਕਿ ਨਹੀਂ ਮਰ ਗਈ?
ਜੀ,
ਯਾਰ, ਇੱਥੋਂ ਦਾ ਸਾਡਾ ਐਮਪੀ ਬਣੇ ਤੇ ਇੱਕ ਦਿਨ ਪਾਰਲੀਮੈਂਟ 'ਚ, ਸਿਰਫ 2 ਦਿਨ ਪਾਰਲੀਮੈਂਟ 'ਚ ਗਿਆ ਹਾਜ਼ਰੀ ਲਾਉਣ ਲਈ।
ਗੱਲ ਤੁਹਾਡੀ ਠੀਕ ਹੈ, ਮੈਂ ਤੁਹਾਡੀ ਗੱਲ 'ਚੋਂ ਹੀ ਗੱਲ ਲੈਣਾ। ਤੁਸੀਂ ਕਿਹਾ ਵੀ ਜ਼ਮੀਰ ਲੀਡਰਾਂ ਦੀ ਮਰ ਗਈ ਹੈ, ਇਹ ਸਾਰਿਆਂ ਦੀ ਮਰ ਗਈ ਹੈ। ਤੁਹਾਡੀ ਪਾਰਟੀ ਦੇ ਵੀ ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਰਾਤੋਂ ਰਾਤ ਇੱਕ
ਮੈਂ ਇਸੇ ਤਾਂ ਹੀ ਤਾਂ ਲੋਕਾਂ ਕਿਹਾ ਕਿ ਤੇਰੀ ਵੀ ਨਾ ਮਰ ਜੇ।
ਤੁਹਾਨੂੰ ਇਹ ਕਿਹਾ ਜਦੋਂ ਲੋਕ ਮਿਲਦੇ ਹੋਣਗੇ।
ਕਿਉਂਕਿ ਜਿਹੜੇ ਮਝੈਲ ਨੇ ਉਹ ਥੋੜ੍ਹੇ ਜਿਹੇ ਐਡਵਾਂਸ ਚੱਲ ਪੈਂਦੇ ਨੇ।
ਸਹੀ ਹੈ, ਉਹਨੇ ਪਹਿਲਾਂ ਹੀ ਕਹਿਤਾ ਵੀ ਸਮਝਾ ਦਿੱਤਾ ਇਸ਼ਾਰਾ ਜਿਹਾ ਦੇ ਕੇ।
ਨਹੀਂ, ਵੇਖੋ, ਗੱਲ ਸੁਣੋ, ਮੈਨੂੰ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ। ਅੱਗੇ ਇੱਕ ਮੇਰੇ ਕੋਲ ਚੈਨਲ ਕੋਈ ਇੰਟਰਵਿਊ ਲੈ ਗਿਆ,
ਜੀ।
ਜਿਹੜੇ ਸਾਡੇ ਬੀਜੇਪੀ ਦੇ ਪ੍ਰਧਾਨ ਨੇ ਹੁਣ ਇਸ ਟਾਈਮ,
ਜੀ।
11 ਵਾਰੀ ਇਸ ਪਰਿਵਾਰ 'ਚ congress ਨੇ ਵੱਖ-ਵੱਖ ਅਹੁਦੇ ਦਿੱਤੇ, 11। ਜਿਹੜੇ ਦੂਸਰੇ ਨੇ ਸਾਡੇ ਲੁਧਿਆਣੇ ਤੋਂ ਐਮਪੀ ਖੜੇ ਬੀਜੇਪੀ ਦੇ,
ਜੀ।
ਇੰਨੇ ਕੀ ਇਹਨਾਂ ਦੇ ਪਰਿਵਾਰ ਦੇ ਬੰਦਿਆਂ ਨੂੰ ਮਿਲ ਗਈਆਂ। ਤੇ ਫਿਰ ਕਹਿੰਦੇ ਅਸੀਂ congress ਕੋਲ ਲਿਆ ਕੀ? ਕੇਪੀ ਸਾਹਿਬ ਗਏ ਨੇ, ਕਹਿੰਦੇ congress ਕੋਲ ਲਿਆ ਕੀ? ਯਾਰ, ਪ੍ਰਦੇਸ਼ ਦਾ ਪ੍ਰਧਾਨ ਤੂੰ, ਤੇਰੇ ਟਾਈਮ ਤੇ ਇੰਨੀ ਬੁਰੀ ਤਰ੍ਹਾਂ congress ਹਾਰੀ, ਤੈਨੂੰ ਫਿਰ congress ਨੇ ਐਮਪੀ ਦੀ ਟਿਕਟ ਦਿੱਤੀ, ਤੈਨੂੰ ਐਮਐਲਏ ਦੇ ਦਿੱਤੀ।
ਜੀ। ਜੀ।
ਤੇ ਜੇ ਤੈਨੂੰ ਲੋਕ ਨਹੀਂ ਪਸੰਦ ਕਰਦੇ, congress ਕੀ ਕਰੇ?
ਫਿਰ ਕੀ ਕੀ ਹੈ, ਮਤਲਬ ਇਹ ਇਸ ਵਾਰ ਤੇ ਕਮਾਲ ਹੋ ਗਈ ਹੈ।
ਲਾਲਚ, ਲਾਲਚ, ਡਰ ਔਰ ਲਾਲਚ ਦੋ ਚੀਜ਼ਾਂ ਨੇ।
ਕਿਹੜੀ ਚੀਜ਼ ਹੈ? ਦੇਖੋ ਪੰਜਾਬ 'ਚ ਜਦੋਂ ਪੰਜਾਬ 'ਚ congress ਦਾ ਨਾਮ ਆਉਂਦਾ, ਦੋ ਤਿੰਨ ਚਿਹਰੇ, ਖਾਸ ਕਰ ਬੇਅੰਤ ਸਿੰਘ ਦਾ ਪਰਿਵਾਰ ਜਿਹੜਾ ਹੈ ਮੁੱਖ ਮੰਤਰੀ ਦਾ, ਉਹ ਤੇ ਖਾਸ ਕਰ ਆਉਂਦਾ। ਚਲੋ ਸਿੱਖਾਂ ਨੂੰ ਤੇ ਬਹੁਤ ਵੱਡਾ ਦੋਸ਼ ਵੀ ਹੈ ਉਹਨਾਂ ਦੇ ਰਾਜ 'ਚ ਕਿੱਡਾ ਵੱਡਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਮੁੰਡਿਆਂ ਦਾ ਕਤਲੇਆਮ ਹੋਇਆ, ਪਰ congress ਨੇ ਉਹਨਾਂ ਦਾ ਖਹਿੜਾ ਨਹੀਂ ਛੱਡਿਆ ਵੀ ਉਹਨਾਂ ਨੂੰ ਲਿਸ਼ਕਾ ਕੇ ਰੱਖਿਆ।
ਯਾਰ ਫਿਰ ਮੇਰੀ ਗੱਲ ਸੁਣੋ, ਅੱਜ ਉਹ ਸਰਦਾਰ ਬੇਅੰਤ ਸਿੰਘ ਦੀ ਕਾਰ ਲੈ ਕੇ ਨਿਕਲਿਆ, ਜਿੱਦਣ ਇਹ ਪਹਿਲੀ election ਲੜਿਆ ਸੀ ਉਸ ਦਿਨ ਕਿਉਂ ਨਹੀਂ ਰਿਹਾ?
ਹੂੰ
ਕਿਉਂ ਬੇਅੰਤ ਸਿੰਘ ਦੇ ਨੂੰ ਸਹਾਰਾ ਹੁਣ ਲੈਣਾ ਪਿਆ?
ਹੂੰ
ਪਹਿਲਾਂ ਤਾਂ ਆਪਣੇ ਦਾਦੇ ਨੂੰ ਯਾਦ ਹੀ ਨਹੀਂ ਕੀਤਾ 3 ਸਾਲ, 3 ਟਰਮਾਂ।
ਹੂੰ ਹੂੰ
ਇਹਨੂੰ ਉਦੋਂ ਚਾਹੀਦਾ ਸੀ ਜਦੋਂ ਅਨੰਦਪੁਰ ਸਾਹਿਬ ਤੋਂ ਲੜਿਆ ਸੀ, ਉਦੋਂ ਦਾਦੇ ਦੀ ਗੱਡੀ 'ਚ ਬੈਠ ਕੇ ਜਾਂਦਾ।
ਉਹ ਕਹਿੰਦੇ ਮੇਰੀ ਪਾਰਟੀ ਨੇ ਕਦਰ ਹੀ ਨਹੀਂ ਕੀਤੀ, ਮੀਡੀਆ 'ਚ ਬਿਆਨ ਆਇਆ।
ਨਹੀਂ, ਤੁਹਾਡਾ ਮੈਨੂੰ ਨਾਂ ਜਸਵੀਰ ਸਿੰਘ, ਜਸਵੀਰ ਸਿੰਘ ਜੀ, ਤੁਸੀਂ ਮੈਨੂੰ ਦੱਸ ਦਿਓ, ਮੈਂ ਗਿਣਾਦਾ ਕਿ ਟਾਈਮ ਜ਼ਿਆਦਾ ਹੀ ਲੱਗ ਜਾਣਾ, ਹੈ ਨਾ?
ਜਸਵੀਰ ਸਿੰਘ, ਹਾਂਜੀ। ਹਾਂਜੀ ਹਾਂਜੀ।
ਵੇਖੋ, 3 ਵਾਰੀ ਇਹਨੂੰ ਐਮਪੀ ਬਣਾ ਦਿੱਤਾ, ਯੂਥ congress ਦਾ ਇਹਨੂੰ 3 ਵਾਰੀ ਇਹ ਪ੍ਰੈਜ਼ੀਡੈਂਟ ਬਣਿਆ, ਲੋਕ ਸਭਾ ਦਾ ਮੈਂਬਰ, ਯੂਥ congress ਦਾ ਪ੍ਰੈਜ਼ੀਡੈਂਟ ਇਹਨੂੰ ਬਣਾਇਆ,
ਹੂੰ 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 ਜੀ।
ਸਾਡੀ ਵਿਧਾਇਕ ਜਿਹੜੀ ਲੋਕ ਸਭਾ ਦੇ ਵਿੱਚ ਡਿਪਟੀ ਲੀਡਰ ਇਹ ਬਣਿਆ, ਇਹਦੇ ਭੂਆ ਜੀ ਮੰਤਰੀ ਬਣੇ, ਸਰਦਾਰ ਤੇਜਵੰਤ ਸਿੰਘ ਤੇਜ ਪ੍ਰਕਾਸ਼ ਹੋਣੀ ਮੰਤਰੀ ਬਣੇ, ਇਹਦਾ ਭਰਾ ਡੀਐਸਪੀ ਬਣਿਆ, ਮਾਤਾ ਜਸਵੰਤ ਕੌਰ ਉਹਨਾਂ ਨੂੰ ਐਮਪੀ ਦੀ election ਲੜਵਾਈ।
ਜੀ। ਹੂੰ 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 ਹੂੰ
ਫਿਰ ਗੁਰਕੀਰਤ ਜਿਹੜਾ ਉਹ ਬਣਿਆ, ਗੁਰਕੀਰਤ ਸੈਕਟਰੀ ਬਣਿਆ ਸਾਡੇ congress ਦਾ, ਤੇ ਇਹ ਵੀ 11 ਵਾਰੀ ਬਣੇ।
ਹੂੰ ਹਾਂਜੀ।
ਤੇ ਇਹਨੂੰ ਹੁਣ ਪੁੱਛੋ, ਇਹ ਤੇ ਮੈਂ ਤੇ ਜਵਾਬ ਨਹੀਂ ਦੇ ਸਕਦਾ, ਜਦੋਂ ਮੈਂ ਤੇ ਤੁਹਾਨੂੰ ਗਿਣਾ ਦਿੱਤਾ ਕਿ ਇੰਨੀ ਵਾਰਾਂ ਇਹਨਾਂ ਨੂੰ ਦਿੱਤਾ। ਤੇ ਫਿਰ ਜੇ congress ਭੱਜ ਗਏ
ਹੂੰ
ਤੇ
ਵੱਡੇ ਵੱਡੇ ਚਿਹਰੇ ਰੰਧਾਵਾ ਜੀ ਜਾ ਰਹੇ ਨੇ, ਮਤਲਬ ਕੈਪਟਨ ਅਮਰਿੰਦਰ ਸਿੰਘ ਚੱਲ ਗਏ, ਤੁਹਾਡਾ ਜਿਹੜਾ ਪੰਜਾਬ ਦਾ ਇੱਕ ਫੇਸ ਆਈਕਨ ਰਿਹਾ ਮਤਲਬ ਲੰਮਾ ਸਮਾਂ ਦੋ ਤਿੰਨ election ਆਂ ਦੇ ਵਿੱਚ, ਹੈ ਨਾ, ਪੰਜਾਬ ਚਾਹੁੰਦਾ ਕੈਪਟਨ ਦੀ ਸਰਕਾਰ, ਕੈਪਟਨ ਦਾ ਖੁੰਡਾ, ਮਤਲਬ ਕਮੀ ਕਿਤੇ ਨਾ ਕਿਤੇ ਇਹ ਕਿਤੇ ਨਾ ਕਿਤੇ ਕੀ ਲੱਗਦਾ ਵੀ ਪਾਰਟੀ ਦੀ ਹਾਈ ਕਮਾਂਡ ਦੇ ਵਿੱਚ ਢਿੱਲ ਹੈ, ਕੀ ਹੈਗਾ?
ਕਿ ਕੈਪਟਨ ਸਾਹਿਬ ਨੇ ਆਪਣਾ ਆਖਰੀ ਸਮਾਂ ਨਹੀਂ ਕਹਿੰਦੇ ਹੁੰਦੇ ਪੰਜਾਬ 'ਚ ਕਿ ਖਰਾਬ ਕਰ ਲਿਆ। ਮੈਨੂੰ ਤੁਸੀਂ ਜਸਵੀਰ ਜੀ ਇੱਕ ਵਾਰ ਇਹ ਹੀ ਦੱਸ ਦਿਓ ਕਿ ਕੈਪਟਨ ਅਮਰਿੰਦਰ ਸਿੰਘ ਬਿਨਾਂ congress ਤੋਂ ਜਿੱਤਿਆ ਕਦੋਂ? ਉਹ ਪਰਿਵਾਰ ਦੋ ਵਾਰਾਂ ਮੁੱਖ ਮੰਤਰੀ ਬਣਾਉਣਾ, ਮੈਂਬਰ ਪਾਰਲੀਮੈਂਟ ਬਣਾਉਣਾ, ਪ੍ਰਧਾਨ ਬਣਾਉਣਾ, ਤੇ ਜਿੰਨੀ ਵਾਰ congress ਤੋਂ ਬਾਹਰ ਖਲੋਤਾ ਇਹ ਕੈਪਟਨ ਅਮਰਿੰਦਰ ਸਿੰਘ ਜ਼ਮਾਨਤ ਜ਼ਬਤ ਹੋ ਜਾਂਦੀ ਸੀ। ਤੂੰ ਇਹ ਤੇ ਕਿਹਾ ਕਿ ਜ਼ਮੀਰ ਦੀ ਸੁਣਾਂਗੇ, ਰੰਧਾਵਾ ਹੀ ਚੁਣਾਂਗੇ। ਤੇ ਮੇਰੇ ਪਰਿਵਾਰ ਨੂੰ ਤਾਂ ਯਾਰ ਕੋਈ ਬਹੁਤ ਇੰਨਾ ਕੁਝ ਨਹੀਂ ਮਿਲਿਆ। ਮੇਰੇ ਫਾਦਰ ਦੋ ਵਾਰ ਪ੍ਰੈਜ਼ੀਡੈਂਟ ਬਣੇ, ਮਿਨਿਸਟਰ ਬਣੇ, ਐਮਐਲਏ ਬਣੇ, ਜ਼ਿਲ੍ਹੇ ਦੇ ਪ੍ਰਧਾਨ ਬਣੇ। ਮੈਂ ਚਾਰ ਵਾਰੀ ਐਮਐਲਏ ਬਣ ਗਿਆ, ਮੈਂ ਜ਼ਿਲ੍ਹੇ ਦਾ ਪ੍ਰਧਾਨ ਬਣ ਗਿਆ, ਮੈਂ ਮੰਤਰੀ ਬਣ ਗਿਆ, ਮੈਂ ਤੁਰਿਆ ਤੁਰਿਆ ਜਾਂਦਾ ਚੀਫ ਮਿਨਿਸਟਰੀ ਦੇ ਰਾਹ ਤੋਂ ਵਾਪਸ ਆ ਗਿਆ, ਮੈਂ ਡਿਪਟੀ ਸੀਐਮ ਬਣ ਗਿਆ। ਗੁੱਸਾ ਤਾਂ ਮੈਨੂੰ ਵੱਧ ਹੋਣਾ ਚਾਹੀਦਾ ਸੀ ਨਾ ਕਿ ਮੈਨੂੰ ਘੋੜੀ ਚੜ੍ਹਾਏ ਨੂੰ ਲਾਹ ਲਿਆ। ਤੋ ਇਸ ਕਰਕੇ ਯਾਰ ਬੰਦੇ ਨੂੰ ਸੈਟੀਸਫੈਕਸ਼ਨ ਹੋਣੀ ਚਾਹੀਦੀ ਕਿ ਨਹੀਂ?
ਨਹੀਂ ਹੈਗੀ ਫਿਰ ਇਹਨਾਂ ਨੂੰ।
ਇਹ ਤਾਂ ਤੁਸੀਂ ਮੈਨੂੰ ਜਵਾਬ ਦੇ ਦਿਓ ਯਾਰ, ਤੂੰ ਮੈਨੂੰ ਸਿੱਖ ਲੱਗਦਾ।
ਹੈਗਾ ਜੀ, ਹੈਗਾ ਜੀ, ਲੱਗਦਾ ਹੀ ਨਹੀਂ ਹੈਗਾ।
ਤੇ ਮੈਨੂੰ ਦੱਸ ਦਿਓ ਕਿ ਜਿਨ੍ਹਾਂ ਨੂੰ ਇੰਨਾ ਕੁਝ ਇਹਨਾਂ ਨੂੰ ਆਪਾਂ, ਮੈਂ ਜਸਵੀਰ ਇੱਕ ਮਿੰਟ ਮੇਰੀ ਗੱਲ, ਇਹਨਾਂ ਨੂੰ ਵਿਸ਼ਵਾਸਘਾਤ ਕਵਾਂਗੇ ਕਿ ਜਾਂ ਇਹ ਕਵਾਂਗੇ ਕਿ ਇਹ ਖੜੇ ਨੇ? ਜਿਹੜੀ ਪਾਰਟੀ ਨੇ ਨਾ ਕੋਈ ਦੇ ਕੇ ਵਿਸ਼ਵਾਸਘਾਤ ਕਰਕੇ ਚਲੇ ਜਾਓ, ਵਿਸ਼ਵਾਸਘਾਤੀ ਸਭ ਤੋਂ ਮਾੜਾ ਮੰਨਿਆ।
ਲੋਕ ਨਾ ਹੈਰਾਨ ਨੇ। ਇੱਕ ਤੁਸੀਂ ਤੇ ਮੇਰੇ ਤੋਂ ਬਹੁਤ ਵੱਡੀ ਉਮਰ 'ਚ ਹੈਗੇ ਹੋ, ਇੱਕ ਆਪਣੇ ਨਾ ਇੱਕ ਨਕਲਚੀ ਜਿਹੇ ਆਉਂਦੇ ਹੁੰਦੇ ਸੀਗੇ ਜੀ, ਉਹਨਾਂ ਨੇ ਇੱਕ ਦਿਨ ਮਤਲਬ ਹਨੂਮਾਨ ਬਣ ਕੇ ਆਉਣਾ, ਅਗਲੇ ਦਿਨ ਉਹਨਾਂ ਨੇ ਰਾਮ ਬਣ ਆਉਣਾ, ਕਦੇ ਉਹਨਾਂ ਨੇ ਰਾਵਣ ਦੇ ਕੱਪੜੇ ਪਾਉਣੇ, ਕਦੇ ਉਹਨਾਂ ਨੇ ਚੋਰ ਦੇ ਕੱਪੜੇ ਪਾ ਕੇ ਆਉਣੇ, ਕਦੇ ਸਿਪਾਹੀ ਦੇ ਕੱਪੜੇ ਆ ਬਾਜ਼ਾਰਾਂ 'ਚ ਨਕਲਚੀ।
ਇਹਨਾਂ ਦੀ ਇਹੋ ਚੀਜ਼ ਫਿੱਟ ਹੁੰਦੀ ਹੈ ਸਾਰੀਆਂ।
ਇਹ ਸਿਆਸੀ ਲੀਡਰਾਂ ਤੇ ਵੀ ਹੁੰਦੀ ਹੈ।
ਬਿਲਕੁਲ, ਸ਼ਰਮ ਆਉਂਦੀ ਹੈ ਯਾਰ। ਉਹ ਇੱਕ ਸਾਡੇ ਪੰਡ ਲੈ ਕੇ ਤੁਰ ਪਿਆ, ਦੂਜੇ ਦਿਨ ਪੰਡ ਥੱਲੇ ਦੱਬਿਆ ਗਿਆ। ਉਹ ਜਿਹੜਾ ਕਹਿੰਦਾ ਮੈਂ ਕਰਜ਼ੇ ਦੀ ਪੰਡ ਲੈ ਕੇ ਆਇਆ, ਮੈਂ ਲਿਆ ਵੀ ਇਹ ਵੀ ਗਿਆ, ਉਹ ਕਰਜ਼ੇ ਦੀ ਪੰਡ ਥੱਲੇ ਦੱਬ ਗਿਆ। ਇਹ ਪੰਜਾਬ ਅਣਖੀ ਕੌਮ ਹੈ ਪੰਜਾਬੀ ਜਿਹੜੇ ਨੇ। ਦੇਖੋ ਕਿਵੇਂ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਦੇਣਗੇ ਸਾਰਿਆਂ ਨੂੰ ਇਹ ਜਿਹਨੂੰ ਜਿਹੜੇ ਦਲ ਬਦਲੂ ਨੇ।
ਰੰਧਾਵਾ ਸਾਹਿਬ, ਕਿਤੇ ਐਂ ਤਾਂ ਨਹੀਂ ਲੱਗਦਾ ਵੀ ਜਿਹੜਾ ਬੀਜੇਪੀ ਦਾ congress ਮੁਕਤ ਭਾਰਤ ਦਾ ਏਜੰਡਾ ਹੈ, ਇਹ ਉਹਦੇ 'ਚ ਬੜੀ ਵੱਡੀ ਕਾਮਯਾਬੀ ਵੱਲ ਬੀਜੇਪੀ ਵੱਧ ਰਹੀ ਹੈ? ਤੁਹਾਡੇ ਵੱਡੇ ਵੱਡੇ ਥੰਮ੍ਹ congress ਦੇ ਸੁੱਟ ਲਏ ਨੇ ਭਾਜਪਾ ਨੇ ਇਸ ਵਾਰ।
ਮੇਰੀ ਗੱਲ ਸੁਣੋ, ਜਿਨ੍ਹਾਂ ਨੂੰ ਡਰ ਆ ਉਹ ਗਏ ਨੇ।
ਡਰ ਕਾਹਦਾ?
ਈਡੀ ਦਾ, ਸੀਬੀਆਈ ਦਾ। ਕਿੱਥੇ ਗਿਆ ਮਨੀ ਲਾਂਡਰਿੰਗ ਦਾ ਕੇਸ ਕੈਪਟਨ ਅਮਰਿੰਦਰ ਸਿੰਘ ਦਾ? ਕਿੱਥੇ ਆ?
ਪਰ ਉਹ ਕੇਸ ਤੇ ਉਸ ਵਕਤ ਦੇ ਨੇ ਜਦੋਂ ਉਹ ਤੁਹਾਡੀ ਸਰਕਾਰ ਦੀ ਅਗਵਾਈ ਕਰ ਰਹੇ ਸੀਗੇ।
ਕਹੀ ਜਾਣਾ ਅਗਵਾਈ ਕਰਦੇ, ਕਿਉਂ ਨਹੀਂ ਫੜ ਕੇ ਦਿੱਤੇ ਅੰਦਰ? ਮੈਂ ਤੇ ਇਹ ਪੁੱਛਦਾ ਜਿਹੜੇ ਮਹਾਰਾਸ਼ਟਰ ਵਾਲੇ ਨੇ, ਉਹ ਜਦੋਂ ਇਹਨਾਂ ਚ ਚਲੇ ਗਏ, ਉਹਨਾਂ ਦੇ ਉਸੇ ਵਾਸ਼ਿੰਗ ਮਸ਼ੀਨ ਚ ਬਾਹਰ
ਉਹ ਕੇਸ ਸੱਚੇ ਹੋਣਗੇ ਜਾਂ ਝੂਠੇ ਹੋਣਗੇ?
ਸਾਫ਼ ਹੋ ਕੇ ਆ ਗਏ। ਉਹ ਜਿਹੜਾ ਅਸਾਮ ਵਾਲਾ ਚੀਫ ਮਿਨਿਸਟਰ ਬਣਿਆ, ਉਹਦੇ ਤੇ ਕੀ ਕੇਸ ਸੀ? ਤੇ ਇਹਦਾ ਮਤਲਬ ਡਰ ਆ, ਖੌਫ ਹੈ, ਬੇਈਮਾਨੀ ਹੀ ਦਿਮਾਗ 'ਚ।
ਤਾਂ ਫਿਰ ਤੁਹਾਡੀ ਸਰਕਾਰ ਨੇ ਮਤਲਬ ਬੇਈਮਾਨ ਬੰਦਿਆਂ ਨੂੰ ਸੀਐਮ ਬਣਾਤਾ?
ਮੈਨੂੰ ਤਾਂ ਇਹ ਪਤਾ ਨਹੀਂ ਇਹਨਾਂ ਨੇ ਜੇ ਕੀਤਾ ਸੀ ਤੇ ਕਰ। ਹੁਣ ਅੰਦਰ ਵੜ ਕੇ ਤੇ ਕਿਸੇ ਦੇ ਦੇਖਿਆ ਨਹੀਂ ਜਾ ਸਕਦਾ।
ਜੀ, ਇੱਕ ਤੁਹਾਡਾ ਜਿੱਦਾਂ ਹੀ ਤੁਹਾਡੀ ਟਿਕਟ ਅਨਾਉਂਸ ਹੋਈ, ਬੜੀ ਚਰਚਾ ਚੱਲੀ congress ਦੇ ਵਿੱਚ ਵੀ, ਤਾਂ ਸੁਖਜਿੰਦਰ ਸਿੰਘ ਰੰਧਾਵਾ ਕੋਲ ਕਿਹੜੀ ਕਲਾ ਜਿਹੜੀ ਟਿਕਟ ਲੈ ਲਈ? ਹੋਰ ਵੀ ਤਾਂ ਦਾਅਵੇਦਾਰ ਸੀਗੇ, ਕਾਫੀ ਕੁਝ ਸੀਗਾ ਇਸ ਵਾਰ, ਪਾੜਾ ਸਾਹਿਬ ਸੀਗੇ, ਕੁਝ ਹੋਰ ਦੀ ਚਰਚਾ ਸੀਗੀ।
ਨਾ ਮੈਂ ਕਲਾ ਵਰਤੀ ਤੇ ਨਾ ਮੈਂ ਅਜੇ ਤੱਕ ਕਲਾ ਦਾ ਉਹ ਕਲਾਕਾਰ ਬਣਿਆ।
ਜੀ।
ਇਹ ਜਿਹੜੇ ਤੁਰੇ ਫਿਰਦੇ ਚੜ੍ਹਦੀ ਕਲਾ ਜ਼ਰੂਰ ਹੈਗੀ ਆ।
ਸਿਆਸੀ ਕਲਾ, ਅੱਛਾ ਜੀ।
ਤੇ ਵੇਖੋ, ਮੈਂ ਤੇ ਰਾਜਸਥਾਨ 'ਚ ਸੀਗਾ ਪਹਿਲਾਂ, ਮੈਂ 1.5 ਸਾਲ ਉੱਥੇ ਹੀ ਫਿਰਦਾ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਸੈਂਬਲੀ ਲੜੀ, ਪਹਿਲੀ ਵਾਰੀ ਹੋਇਆ ਕਿ ਉੱਥੇ 70 ਬੰਦੇ ਜਿੱਤ ਕੇ ਆਏ ਤੇ 15 ਬੰਦੇ ਸਾਡੇ 1000 ਵੋਟ ਤੋਂ ਥੱਲੇ ਹਾਰ ਗਏ।
ਹਾਂਜੀ।
ਨਹੀਂ ਤੇ ਉੱਥੇ ਮੇਰੀ ਗਵਰਨਮੈਂਟ ਹੋਣੀ ਸੀ।
ਅੱਛਾ।
ਪਾਰਲੀਮੈਂਟ 'ਚ ਠੋਕ ਕੇ ਕੰਮ ਕੀਤਾ। ਤੁਸੀਂ ਵੇਖੋ ਰਿਜ਼ਲਟ, ਤੁਹਾਨੂੰ ਵੀ ਪਤਾ ਲੱਗਦਾ ਕਿ ਰਾਜਸਥਾਨ 'ਚ ਕੀ ਹਾਲਾਤ ਨੇ। ਉੱਥੇ ਅਸੀਂ ਬੀਜੇਪੀ ਤੋਂ ਵੱਧ ਸੀਟਾਂ ਜਿੱਤਾਂਗੇ। ਤੇ ਮੈਂ ਤਾਂ ਉੱਥੋਂ ਆਇਆ, 25 ਸ਼ਾਮ ਨੂੰ ਪਹੁੰਚਿਆ ਤੇ 28 ਤਰੀਕ ਨੂੰ ਟੈਲੀਫੋਨ ਆ ਗਿਆ ਕਿ ਪਾਰਲੀਮੈਂਟ ਲੜੋ।
ਜੀ,
ਔਰ ਸਾਰੀ ਦੁਨੀਆ ਨੂੰ ਪਤਾ, ਹਾਈ ਕਮਾਂਡ ਨੂੰ ਪਤਾ ਕਿ ਮੈਂ ਕਿਹਾ ਜੀ ਮੇਰੇ 'ਚ ਨਹੀਂ ਹੁਣ ਐਡੀ ਕਿ ਥੱਕ ਗਿਆ ਮੈਂ ਤਾਂ 1.5 ਸਾਲ ਘੁੰਮ ਘੁੰਮ ਕੇ ਤੇ ਮੇਰੇ ਕੋਲ election ਨਹੀਂ ਲੜੀ ਜਾਣੀ। ਪਰ ਜਿਹੜਾ ਪਾਰਟੀ ਦਾ ਹੁਕਮ ਆ ਤੇ ਮੈਂ ਜੇ ਕੱਲ੍ਹ ਨੂੰ ਕਵਾਂ ਕਿ ਮੈਨੂੰ ਪਾਰਟੀ ਨੇ ਕੁਛ ਨਹੀਂ ਦਿੱਤਾ, ਜੋ ਮੈਨੂੰ ਪਾਰਟੀ ਨਾ ਦੇਗੀ, ਮੈਨੂੰ ਚੀਫ ਮਿਨਿਸਟਰ ਨਹੀਂ ਬਣਾ।
ਜੀ,
ਮੈਨੂੰ ਕਈ ਸਾਡੇ ਕਈ ਜਾਂਦੇ, ਮੇਰਾ ਨਾਂ ਇਸ ਲਈ ਨਹੀਂ ਮੈਂ ਹਿੰਦੂ ਹਾਂ। ਮੈਨੂੰ ਪਾਰਟੀ ਨੇ ਸਭ ਤੋਂ ਵੱਡੀ ਸਟੇਟ ਦਾ ਇੰਚਾਰਜ ਬਣਾ ਕੇ ਭੇਜਿਆ ਤੇ ਉਹ ਚੀਫ ਮਿਨਿਸਟਰ ਮੇਰੇ ਦਰਵਾਜ਼ੇ ਦੇ ਬਾਹਰ ਖੜਾ ਹੁੰਦਾ ਸੀ ਤੇ ਉਹ ਮੈਨੂੰ ਜ਼ਿਆਦਾ ਮਾਣ ਸੀਗਾ ਕਿ ਜੇ ਮੈਂ ਆਪ ਬਣ ਕੇ 3 ਮਹੀਨਿਆਂ 'ਚ ਮੈਂ ਕੀ ਕਰ ਲੈਣਾ ਸੀ।
ਜੇ ਤੁਹਾਨੂੰ ਪਾਰਟੀ ਟਿਕਟ ਨਾ ਦਿੰਦੀ, ਐ ਤਾਂ ਨਹੀਂ ਸੀ ਕਿਤੇ ਤੁਸੀਂ ਵੀ ਭਾਜਪਾ 'ਚ ਚੱਲ ਜਾਂਦੇ?
ਯਾਰ ਮਤਲਬ ਮੈਂ ਤੇ ਆਪ ਸਗੋਂ ਨਾਂ ਰਿਕਮੈਂਡ ਲੋਕਾਂ ਦਾ ਕਰਦਾ। ਭਾਜਪਾ 'ਚ ਮੈਂ ਜੇ ਤੁਸੀਂ ਗੱਲ ਕੀਤੀ, ਮੇਰਾ ਇਹੋ ਜਿਹਾ ਖੂਨ ਆ ਕਿ ਜਿੱਦਣ ਮੈਨੂੰ ਕਿਤੇ congress ਨਾਲ ਕੋਈ ਨਾਰਾਜ਼ਗੀ ਹੋਈ, ਮੈਂ ਆਪਣੇ ਘਰ ਚਲਾ ਜਾ, ਪਾਰਟੀ ਨਹੀਂ ਬਦਲ। ਇਹ ਕਹਿ ਦੂੰਗਾ ਕਿ ਵੋਟ ਪਾਉਂਗਾ, ਹੁਣ ਮੈਂ ਐਕਟਿਵ ਨਹੀਂ ਹੋਵਾਂਗਾ।
ਇੱਕ ਹੋਰ ਹੈ, ਖੈਰ ਅੱਗੇ ਵੀ ਮੈਂ ਤੁਹਾਡਾ ਸਵਾਲ ਸੁਣਦਾ ਸੀ ਲੋਕਾਂ ਤੋਂ, ਉਹ ਕਹਿੰਦੇ ਵੀ ਮਤਲਬ ਮੈਂ ਵੀ ਤੁਹਾਨੂੰ ਪੁੱਛਦਾ, ਜਿਹੜੇ ਸਿਆਸੀ ਲੀਡਰ ਹੁੰਦੇ ਆ ਜੀ, ਮੰਨ ਲਓ ਇਸ ਵਾਰ ਟਿਕਟ ਨਹੀਂ ਦਿੱਤੀ, ਹੁਣ ਜ਼ਰੂਰੀ ਤਾਂ ਨਹੀਂ ਵੀ ਹਰ ਸਾਲ ਤੁਹਾਨੂੰ ਹੀ ਟਿਕਟ ਮਿਲੇ ਜਾਂ ਹਰ ਵਾਰ ਤੁਹਾਨੂੰ ਹੀ ਟਿਕਟ ਮਿਲੇ, ਕਈ ਵਾਰ ਨਹੀਂ ਵੀ। ਇੱਥੇ ਪੁਰਾਣੇ ਤੇ ਲੀਡਰ ਜਿਹੜੇ ਨੇ 50-50 ਸਾਲ, 100-100, ਸਦੀ ਸਦੀ ਜਿਹੜੇ ਲੋਕ ਇਦਾਂ ਹੀ ਜਾਣਦੇ ਜੀ ਇਹ ਅਕਾਲੀ ਆ, ਇਹ ਕਾਂਗਰਸੀ ਹੈ ਜੀ, ਇਹ ਫਲਾਣੇ ਆ, ਤੇ ਇਦਾਂ ਹੀ ਪੁਸ਼ਤਾਂ ਜਾਣਦੀਆਂ ਨੇ ਵੀ ਇਹ ਜੀ ਇਹ ਤਾਂ ਪੱਕੇ ਕਾਂਗਰਸੀ ਹੈ। ਹੁਣ ਸਵੇਰ ਦਾ ਕੱਪ ਭਾਜਪਾ ਦਾ ਹੁੰਦਾ, ਸ਼ਾਮ ਨੂੰ congress ਦਾ ਹੁੰਦਾ,
ਲੋਕ ਜਾਣਦੇ ਆ ਕਿ ਇਹ ਟਕਸਾਲੀ ਕਾਂਗਰਸੀ ਆ। ਮੈਨੂੰ ਹੋਰ ਕਿਸੇ ਦੇ ਬਾਰੇ ਕਦੀ ਮੈਂ ਗਰੰਟੀ ਕੀ ਦੇਵਾਂ? ਮੈਂ ਆਪਣੀ ਗਰੰਟੀ ਦੇ ਸਕਦਾ ਕਿ ਮੈਂ ਟਕਸਾਲੀ ਕਾਂਗਰਸੀ ਹਾਂ ਤੇ ਮੈਂ ਟਕਸਾਲੀ ਸਿੱਖ ਵੀ।
ਭਾਜਪਾ ਵਾਲਿਆਂ ਨੇ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ? ਉਹ ਕਾਫੀ
ਜਿਹੜਾ ਬੰਦੇ ਉਹਦੇ ਵੱਲ ਕਰਨਗੇ, ਜਿਹੜਾ ਹਿਲਦਾ ਦਿਲਦਾ ਹੋਊਗਾ, ਤੇ ਮੇਰੇ ਵੱਲ ਕੀ ਕਰਨਗੇ?
ਜੀ ਜੀ। ਮਾਝੇ ਦੀ ਧਰਤੀ ਜਿਹੜੀ ਹੈ ਬੜੀ ਉਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਰਹੀ ਹੈ। ਸ਼ੁਰੂ ਤੋਂ ਲੈ ਕੇ ਇਤਿਹਾਸ ਨੂੰ ਅਸੀਂ ਦੇਖੀਏ, ਹੁਣ ਵੀ ਦੇਖ ਲਈਏ, ਮੌਜੂਦਾ ਸਮੇਂ 'ਚ ਹੀ ਬੰਦੇ ਹੌਸਲੇ ਵਾਲੇ ਬੜੇ ਨੇ। ਤੇ ਮਾਝੇ ਨੂੰ ਲੈ ਕੇ ਦੇਖੋ, ਪ੍ਰਧਾਨ ਮੰਤਰੀ ਮੋਦੀ ਆਉਂਦੇ ਨੇ, ਬਾਰਡਰ ਸਟੇਟ ਦੀ ਗੱਲ ਕਰਦੇ ਨੇ, ਕੈਪਟਨ ਅਮਰਿੰਦਰ ਸਿੰਘ ਖੁਦ ਕਹਿੰਦੇ ਨੇ ਜੀ ਬਾਰਡਰ ਸਟੇਟ ਹੈ, ਸਾਨੂੰ ਖਤਰਾ ਹੈ, ਹੋਰ ਵੀ ਕਈ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਮਾਝੇ ਵਾਸਤੇ ਤੁਸੀਂ ਕੀ ਖਾਸ ਚਾਹੁੰਦੇ ਹੋ? ਲੋਕ ਸਭਾ ਦੇ ਵਿੱਚ ਤੁਸੀਂ ਜਿੱਤ ਕੇ ਜਾਂਦੇ ਹੋ ਜਾਂ ਕੋਸ਼ਿਸ਼ ਕਰ, ਕੀ ਖਾਸ ਹੋਣਾ ਚਾਹੀਦਾ ਹੈ?
Jasveer Singh ji, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਨਸ਼ਾ, ਆਪਾਂ ਜਿਹੜੀ ਚੀਜ਼ ਮਿਸਿੰਗ ਕਰ ਜਾਂਦੇ ਆ ਇੱਕ ਦੂਜੇ ਤੇ, ਮੈਂ ਤੁਹਾਨੂੰ ਇਹ ਰਿਕੁਐਸਟ ਕਰੂੰਗਾ ਕਿ ਆਹ ਜਿਹੜੇ ਆਇਆ ਰਾਮ ਗਿਆ ਰਾਮ, ਇਹਨਾਂ ਨੂੰ ਭੁੱਲ ਜਾਓ।
ਜੀ, ਹੂੰ ਹੂੰ ਜੀ। ਹੂੰ ਹੂੰ ਜੀ।
ਠੀਕ ਨੇ?
ਹੂੰ
ਤੇ ਇਹ ਤੇ ਗੁਰੂਆਂ ਨੂੰ ਵੀ ਕਿ ਧੋਖਾ ਦੇ ਗਏ ਸੀ, ਦੇ ਗਏ ਸੀ ਨਾ, ਤੋਂ ਪਿੱਠ ਵਿਖਾ ਕੇ ਚਲੇ ਗਏ।
ਹੂੰ ਜੀ।
ਗੁਰੂ ਸਾਹਿਬ ਨੇ ਕਹਿਣਾ ਕਿ ਕੋਈ ਲੈ ਕੇ ਆਇਆ ਸੀ ਕਿ ਮੈਂ ਜੀ ਲੈ ਕੇ ਆਇਆ, ਕਹਿੰਦੇ ਖੜਾ ਹੋ, ਮੈਨੂੰ ਟੈਸਟ ਤੇ ਕਰ ਲਾਂ।
ਹੂੰ
ਤੇ ਚਲੋ ਸਿੰਘ ਖੜਾ ਹੋਇਆ, ਕਹਿੰਦਾ ਜੀ ਮੈਂ ਖੜਾ ਹਾਂ,
ਡੱਲੇ ਦੀ ਬੰਦੂਕ ਦੀ ਪਰਖ।
ਬੰਦੂਕ, ਠੀਕ ਨੇ। ਤੇ ਪੰਜਾਬ ਦੀ ਜਿਹੜੀ ਸਭ ਤੋਂ ਤਰਾਸਦੀ ਆ, ਉਹ ਨਸ਼ਾ।
ਜੀ,
ਕਿਸੇ ਕੌਮ ਨੂੰ, ਕਿਸੇ ਸਟੇਟ ਨੂੰ ਕਮਜ਼ੋਰ ਕਰਨਾ ਹੋਵੇ ਤਾਂ ਉੱਥੇ ਨਸ਼ਾ ਵਾੜਿਆ ਜਾਂਦਾ।
ਜੀ,
ਸਾਡੇ 'ਚ ਨਸ਼ਾ ਵੜਿਆ ਇਹਦੇ ਬਾਰੇ ਸਾਰੇ ਪੰਜਾਬੀਆਂ ਨੂੰ ਸਿਰ ਜੋੜ ਕੇ ਬੈਠਣਾ ਪਏਗਾ ਕਿ ਆਪਣੀ ਆਉਣ ਵਾਲੀ ਜਨਰੇਸ਼ਨ ਕਿਵੇਂ ਬਚਾਉਣੀ।
ਜੀ।
ਆਪਾਂ ਜਿਹੜਾ ਪਾਕਿਸਤਾਨ ਚੋਂ ਨਸ਼ਾ ਆਉਂਦਾ, ਨਜਾਇਜ਼ ਅਸਲਾ ਆਉਂਦਾ, ਇਹਦੇ ਤੋਂ ਛੁਟਕਾਰਾ ਕਿਵੇਂ ਪਾਉਣਾ। ਪ੍ਰਧਾਨ ਮੰਤਰੀ ਦਾ ਕੋਈ ਵਿਜ਼ਨ ਨਹੀਂ, ਕਦੀ ਨਹੀਂ ਪ੍ਰਧਾਨ ਮੰਤਰੀ ਨੇ ਕਿਹਾ ਇਹਨਾਂ ਕਹਿੰਦਾ ਹਮ ਘੁਸ ਕਰ ਮਾਰੇਂਗੇ।
ਜੀ।
ਉਹ ਭਰਾ ਜਿਹੜੇ ਇੱਧਰ ਆ ਰਹੇ ਨੇ ਡਰੋਨ, ਉਹਨਾਂ ਨੇ ਸੁੱਟ ਲਾ। ਉਹਦੇ ਤੇ ਕਦੀ ਨਹੀਂ। 50 ਕਿਲੋਮੀਟਰ ਤੱਕ BSF ਬੈਠੀ ਆ।
ਹੂੰ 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 ਜੀ।
BSF ਦਾ ਡਾਇਰੈਕਟ ਕੰਟਰੋਲ ਆ। ਇਹਦਾ ਮਤਲਬ ਪੰਜਾਬ ਗਵਰਨਮੈਂਟ ਤੇ ਦੋਵੇਂ ਰਲੀਆਂ ਨੇ ਜਿਹੜੇ ਡਰੋਨ ਆ ਰਹੇ ਨੇ।
ਪਰ ਉਹ ਤੇ ਤੁਹਾਡੀ ਸਰਕਾਰ ਦੇ ਰਾਜ 'ਚ ਵੀ ਸੇਮ ਸੀ, ਨਸ਼ਾ ਵੀ ਸੀਗਾ congress ਦੇ ਰਾਜ ਦੇ ਵਿੱਚ।
ਸਾਡੇ ਸਰਕਾਰ ਵਿੱਚ ਜਿੰਨੇ ਵੇਲੇ ਅਸੀਂ ਮੇਰੇ ਟਾਈਮ 'ਚ, ਹੁਣ ਇਹੋ ਜਿਹੀਆਂ ਸੀਕ੍ਰੇਟ ਗੱਲਾਂ ਹੁੰਦੀਆਂ ਡਿਸਕਲੋਜ਼ ਨਹੀਂ ਕਰੀਦੀਆਂ, ਆਪਾਂ ਫੜ ਕੇ ਕਾਫੀ ਕੁਝ ਮੈਂ ਕੀਤਾ ਸੀ। ਮੈਨੂੰ ਤਾਂ 3 ਮਹੀਨੇ, 3 ਮਹੀਨਿਆਂ 'ਚੋਂ ਅੱਧੇ ਦਿਨ ਤੇ ਸੁੱਤੀ ਹੀ ਕੱਢ ਦਈਦੀ ਸੀ ਤੇ ਰਾਤ ਆ ਜਾਂਦੀ ਤਿੰਨਾਂ, ਦੋ ਐਤਵਾਰ ਕੱਢ ਦੋ, ਮਹੀਨਾ ਤੇ ਮਿਲਿਆ ਸਾਰੇ 27 28 ਦਿਨ, ਤੇ ਉਹਦੇ 'ਚ ਜਿੰਨਾ ਕੁ ਕੰਮ ਕੀਤਾ ਠੋਕ ਕੇ ਕੀਤਾ।
ਉਦੋਂ ਤੁਹਾਨੂੰ ਯਾਦ ਹੈ congress ਦੇ ਰਾਜ ਦੇ ਵਿੱਚ ਪੰਜਾਬ 'ਚ ਇੱਕ ਮਹੀਨੇ 'ਚ ਸ਼ਾਇਦ ਮੈਨੂੰ ਪੂਰੇ ਅੰਕੜੇ ਨਹੀਂ, ਅੰਦਾਜ਼ਨ 50 ਤੋਂ ਵੱਧ ਚਿੱਟੇ ਨਾਲ ਮੁੰਡੇ ਮਰੇ। ਉਦੋਂ ਇੱਕ ਲਹਿਰ ਚੱਲੀ ਸੀ ਚਿੱਟੇ ਦੇ ਖਿਲਾਫ ਕਾਲਾ ਹਫਤਾ। ਤੁਹਾਡੇ ਰਾਜ 'ਚ ਕੌਣ ਐਡਾ ਵੱਡਾ ਕੰਮ ਕਰ ਰਿਹਾ ਸੀ congress ਦੇ ਰਾਜ 'ਚ?
ਵੇਖੋ, ਇਹਦੇ 'ਚ ਮੈਂ ਇਹੀ ਕਹਿ ਰਿਹਾ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਉਦੋਂ ਕੈਪਟਨ ਸਾਹਿਬ ਨੂੰ ਕਹਿੰਦੇ ਰਹੇ ਕਿ ਜਿਹੜੀਆਂ ਬਲੈਕ ਸ਼ੀਪਸ ਨੇ ਪੰਜਾਬ ਪੁਲਿਸ ਦੇ ਵਿੱਚ, ਇਹਨਾਂ ਨੂੰ ਆਇਡੈਂਟੀਫਾਈ ਕਰੋ
ਜੀ, ਹੂੰ ਹੂੰ ਜੀ ਹੂੰ
ਕਿ ਜਿਹਨੇ ਲਾਅ ਜਿਨ੍ਹਾਂ ਨੇ ਇੰਪਲੀਮੈਂਟ ਕਰਨਾ ਉਹਨਾਂ ਨੂੰ ਪਹਿਲਾਂ ਵੇਖੋ ਕਿ ਕਿੱਥੇ ਕਮੀਆਂ ਨੇ ਸਾਡੀਆਂ।
ਜੀ, ਹੂੰ
ਇਹ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਨਸ਼ਿਆਂ ਦੇ ਉੱਤੇ ਜਿਹੜੀ ਹੈ ਬੜੀ ਵੱਡੀ ਸਮੱਸਿਆ
ਹੂੰ
ਇਹਨੂੰ ਕੰਟਰੋਲ ਕਰਨਾ ਪੈਣਾ ਔਰ ਇਹ ਇੱਕ ਬੜਾ ਬਲੂਪ੍ਰਿੰਟ ਬਣਾ ਕੇ, ਬੇਸ਼ੱਕ ਕੋਈ ਨਾਰਾਜ਼ ਹੋ ਜੇ, ਬੇਸ਼ੱਕ ਪੂਰੇ ਪੰਜਾਬ 'ਚ ਨਾਰਾਜ਼ਗੀ ਫੈਲ ਜੇ, ਚੀਫ ਮਿਨਿਸਟਰ ਨੂੰ, ਜਿਹਨੇ ਚੀਫ ਮਿਨਿਸਟਰ ਬਣਨਾ, ਉਹ ਇੱਕ ਵਾਰ ਸੋਚ ਲੇ ਕਿ ਮੈਂ ਨਸ਼ਾ ਖਤਮ ਕਰਨਾ, ਚਾਹੇ ਮੈਂ ਖਤਮ ਹੋ ਜਾ, ਫੇਰ ਖਤਮ ਹੋਣਾ। ਜੇ ਇਹ ਕਹਾਂਗੇ ਨਾ ਕਿ ਅਸੀਂ ਕੁਰਸੀ ਤੇ ਬਹਿ ਕੇ ਮੁੱਛਾਂ ਨੂੰ ਵੱਟ ਦਿੰਦੇ ਰਹੇ, ਫੇਰ ਨਹੀਂ।
ਭਾਜਪਾ ਨੇ ਨਾ ਪਿਛਲੇ ਦਿਨੀ ਪ੍ਰਧਾਨ ਮੰਤਰੀ ਮੋਦੀ ਨੇ ਬੜਾ ਵੱਡਾ ਬਿਆਨ ਦਿੱਤਾ ਜਿਹੜਾ ਸਦੀਆਂ ਅਸਰ ਰਹਿਣਾ। ਕਹਿੰਦਾ ਜੇ congress ਆ ਗਈ, ਅਯੁੱਧਿਆ ਦੇ ਵਿੱਚ ਰਾਮ ਮੰਦਿਰ ਨੂੰ ਤਾਲਾ ਲੱਗ ਜਾਣਾ। ਕੀ congress ਹਿੰਦੂ ਵਿਰੋਧੀ ਹੈ?
ਇੱਕ ਮਿੰਟ ਮੇਰੀ ਗੱਲ ਸੁਣੋ, ਮੈਨੂੰ ਇੱਕ ਚੀਜ਼ ਦੱਸੋ। ਉਹਨਾਂ ਨੇ ਤੇ ਇਹ ਵੀ ਕਿਹਾ, ਜੋ ਰਾਮ ਕੋ ਲਾਏ ਹੈ ਲਾਏਂਗੇ।
ਹਮ ਉਨਕੋ ਨਾਰਾ ਦਿੱਤਾ।
ਤੇ ਸਭ ਤੋਂ ਪਹਿਲੀ ਮੂਰਤੀ ਪੰਡਤ ਜਵਾਹਰ ਲਾਲ ਨਹਿਰੂ ਨੇ 1949 ਦੇ ਵਿੱਚ ਅਯੁੱਧਿਆ 'ਚ ਜਾ ਕੇ ਉੱਥੇ ਮੰਦਿਰ 'ਚ ਰੱਖੀ। ਉਹਦੇ ਗੇਟ ਕਿਹਨੇ ਖੁਲਵਾਏ? ਰਾਜੀਵ ਗਾਂਧੀ ਨੇ। ਤੇ ਫੇਰ ਕਹੀ ਜਾਣਾ ਕਿ ਤਾਲੇ। ਇਹ ਜਿਹੜਾ ਰਿਲੀਜੀਅਸ ਬਲੈਕਮੇਲ ਕਰਨਾ, ਇਹ ਦੇਸ਼ ਲਈ ਬਹੁਤ ਖਤਰਨਾਕ ਹੈ। ਮੈਂ ਕਹਿੰਦਾ ਕਿ ਪੰਜਾਬ ਦਾ ਹਿੰਦੂ ਤੇ ਪੰਜਾਬ ਦਾ ਸਿੱਖ ਜਿੰਨਾ ਸੈਕੂਲਰ ਆ, ਇਹਨਾਂ 'ਚ ਕਦੀ ਕੋਈ ਇਹੋ ਜਿਹੀ ਗੱਲ ਨਹੀਂ ਆ ਸਕਦੀ। ਤੇ ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਆ, ਮੈਂ ਮੰਦਰ 'ਚ ਜਾਣਾ, ਮੈਨੂੰ ਬੰਦੇ ਤੇ ਮੈਂ ਹੂੰ ਤੇ ਮੈਂ ਲਾਹ ਕੇ ਪਰੇ ਸੁੱਟਦਾ। ਮੈਂ ਫੇਰ ਹੁਣ ਮੰਦਰਾਂ 'ਚ ਚੱਲਿਆ। ਸਵੇਰੇ ਮੰਦਰ 'ਚ ਹੋ ਕੇ ਆਇਆ, ਪੰਡੋਰੀ ਮੰਦਰ 'ਚੋਂ। ਤੇ ਸਾਡਾ ਤੇ ਇੱਕ ਰਿਸ਼ਤਾ, ਗੁਰੂ ਨਾਨਕ ਸਾਹਿਬ ਗੋਸ਼ਟੀਆਂ ਕੀਤੀਆਂ ਉਹਨਾਂ ਨੇ, ਅਚਲੇਸ਼ਵਰ ਜਾ ਕੇ ਸਿੱਧਾਂ ਨਾਲ ਗੋਸ਼ਟੀ ਕੀਤੀ ਤੇ ਉਹਨਾਂ ਨੂੰ ਰਸਤਾ ਦਿਖਾਇਆ ਕਿ ਆਹ ਵਾ ਸਾਡਾ ਧਰਮ, ਆਹ ਵਾ ਜਿਹੜੀ ਮਨੁੱਖਤਾ। ਮੈਂ ਇਹਦੇ ਚ ਮੈਂ ਗਿਆ ਉੱਥੇ ਰਾਜਸਥਾਨ ਤੇ ਬੁੱਢਾ ਜੌਹਰ ਗੁਰਦੁਆਰਾ ਸਾਹਿਬ ਗਿਆ, ਜਿੱਥੇ ਮੱਸੇ ਰੰਗੜ ਦਾ ਸਿਰ ਲੈ ਕੇ ਗਏ।
ਹਾਂਜੀ ਹਾਂਜੀ
ਉੱਥੇ ਉਹਨਾਂ ਨੇ ਮੰਗ ਰੱਖੀ ਕਿ ਸਾਡੀ ਗੋਲਕ ਜਿਹੜੀ ਥੋੜੀ ਆ ਤੇ ਸ਼੍ਰੋਮਣੀ ਕਮੇਟੀ ਭੇਜਦੀ ਨਹੀਂ ਪੈਸੇ। 14 ਕਰੋੜ ਮੈਂ ਮੁੱਖ ਮੰਤਰੀ ਕੋਲੋਂ ਦਵਾ ਕੇ ਆਇਆ।
ਅੱਛਾ ਜੀ।
ਔਰ ਪਹੁੰਚ ਗਿਆ ਜਾ ਕੇ, ਉਹ ਵੇਖੋ ਡਿਵੈਲਪਮੈਂਟ ਹੋ ਰਹੀ। ਮੈਂ ਚਲਾ ਗਿਆ ਉੱਥੇ ਜੱਟ ਧੰਨੇ ਭਗਤ ਦੇ ਟੌਂਕ ਤੇ ਲੈ ਕੇ। ਮੈਂ ਕਿਹਾ ਯਾਰ, ਸਾਡਾ ਇੱਕੋ ਜੱਟਾਂ ਦਾ ਬਾਬਾ ਜਿਹਦੀ ਬਾਣੀ ਲਿਖੀ ਆ ਰਾਜਸਥਾਨ ਚੋਂ, ਮੈਂ ਉੱਥੇ ਜਾਣਾ। ਉੱਥੇ ਮੈਂ ਜਾ ਕੇ ਆਇਆ, 12 ਕਿਲੋਮੀਟਰ ਦਾ ਰਸਤਾ ਸੀ, ਬਿਲਕੁਲ ਹੀ ਹੈ ਨਹੀਂ ਸੀ। ਮੈਨੂੰ ਉੱਥੋਂ ਦੇ ਬਾਬਾ ਸ਼ੇਰ ਸਿੰਘ, ਉੱਥੋਂ ਦੇ ਬਾਬਾ ਲੱਖਾ ਸਿੰਘ ਵੱਡੇ ਨੇ ਕਾਰ ਸੇਵਾ ਵਾਲੇ, ਤੇ ਬਾਬਾ ਸ਼ੇਰ ਸਿੰਘ ਉੱਥੇ ਬੈਠੇ ਸੀ। ਮੈਨੂੰ ਕਹਿੰਦੇ, ਰੰਧਾਵਾ ਸਾਹਿਬ ਜੀ ਆਇਓ, ਰਸਤਾ 18 ਫੁੱਟ ਸੜਕ ਬਣਵਾ ਕੇ ਆਇਓ। ਜਿੰਨੇ ਗੁਰਦੁਆਰੇ, ਚਾਹੇ ਉੱਥੇ ਸੀ ਗੰਗਾ ਨਗਰ, ਚਾਹੇ ਹਨੂੰਮਾਨਗੜ੍ਹ ਜਾਂ ਉੱਥੇ ਜੈਪੁਰ ਦੇ ਵਿੱਚ, ਉਹਨਾਂ ਕਿਹਾ ਸਾਨੂੰ ਪਾਰਕਿੰਗ ਦੀ ਸਾਰਿਆਂ ਨੂੰ ਥਾਵਾਂ ਦਵਾਈਆਂ ਤੇ ਨਾ ਉਹਨਾਂ ਨੇ ਕਦੀ ਰੱਖੀ ਸੀ, ਨਾ ਕਦੀ ਅਸੀਂ ਰੱਖੀ ਆ।
ਜੀ।
ਜੇ ਈਰਖਾ ਹੈਗੀ ਹੈ ਧਾਰਮਿਕ ਇਹਨਾਂ ਵਿੱਚ, ਸਾਡੇ ਤੇ ਗੁਰੂ ਨੇ ਤਾਂ ਦੋ ਤਲਵਾਰਾਂ ਪਾਈਆਂ ਸੀ, ਇੱਕ ਮੀਰੀ ਤੇ ਪੀਰੀ ਦੀ।
ਮੀਰੀ ਤੇ ਇੱਕ ਹੋਰ ਹੈ ਤੁਹਾਡੇ ਸਵਾਲ ਚੋਂ ਹੀ ਹੈ, ਕੋਈ ਥੋੜਾ ਜਿਹਾ ਸਮਾਂ ਘੱਟ ਹੈ। ਤੁਸੀਂ ਕਿਹਾ ਵੀ ਪੰਜਾਬ ਦੇ ਲੋਕ ਜਿਹੜੇ ਨੇ, ਪੰਜਾਬ ਦਾ ਨਾਗਰਿਕ ਸੈਕੂਲਰ ਹੈ ਔਰ congress ਜਿਹੜੀ ਹੈ ਇਸ ਤਰ੍ਹਾਂ ਧਰਮਵਾਦ ਦੀ ਗੱਲ ਨਹੀਂ ਕਰਦੀ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲੁਧਿਆਣੇ ਤੋਂ, ਤੁਹਾਡੇ ਕੈਂਡੀਡੇਟ ਰਾਜਾ ਵੜਿੰਗ, ਉੱਥੇ ਕੋਈ ਸਮਾਗਮ ਹੈਗਾ ਹਿੰਦੂ ਕਮਿਊਨਿਟੀ ਦਾ, ਉੱਥੇ ਕਹਿ ਰਹੇ ਵੀ ਹਮ ਭਗਵਾ ਲਹਿਰਾਏਂਗੇ, ਘਰ ਘਰ ਭਗਵਾ ਲਹਿਰਾਏਂਗੇ, ਉੱਥੇ ਉਹ ਵੀ ਝੂਮ ਰਹੇ ਨੇ। ਫਿਰ ਇਹਦਾ ਕੀ ਨਤੀਜੇ ਕੱਢੀਏ?
ਵੇਖੋ,
ravneet bittu ਦੇ ਨਾਲ ਸਟੇਜ ਵੀ ਸਾਂਝੀ ਕਰਦੇ ਨੇ।
ਵੇਖੋ, ਜੇ ਮੈਂ ਹੁੰਦਾ ਤੇ ਮੈਂ ravneet bittu ਦੇ ਲਾਗੇ ਨਾ, ਮੈਂ ਉੱਥੋਂ ਬਹੁਤ ਦੂਰ ਬੈਠ।
ਪਰ ਘਰ ਘਰ ਭਗਵਾ ਲਹਿਰਾਏਂਗੇ ਤੇ ਰਾਜਾ ਵੜਿੰਗ ਝੂਮ ਰਹੇ ਨੇ, ਠੀਕ ਹੈ?
ਵੇਖੋ, ਇਹ ਆਪਣੀ ਆਪਣੀ ਸੋਚ ਆ। ਮੈਂ ਜਾਂਦਾ, ਮੇਰੇ ਧਿਆਨਪੁਰ ਮੰਦਿਰ ਆ, ਜਿੰਨਾ ਮੇਰਾ ਉੱਥੇ ਪਿਆਰ ਆ ਸ਼ਹਿਰ ਚ, ਉਹਦੇ ਚ ਮੈਂ ਕਦੀ ਜਿੱਤਿਆ ਹੀ ਨਹੀਂ, ਅੱਜ ਉੱਥੋਂ ਕਦੀ ਮੈਂ ਹਾਰਿਆ ਹੀ ਨਹੀਂ, ਅੱਜ ਤੱਕ ਨਹੀਂ ਮੈਂ ਉੱਥੇ ਹਾਰਿਆ।
ਪਰ ਜਿਹੜੇ ਤਰੀਕੇ ਨਾਲ ਭਾਜਪਾ ਭਗਵਾ ਲਹਿਰਾਉਣ ਦੀ ਗੱਲ ਕਰਦੀ ਹੈ,
ਇਹ ਤੇ ਵੇਖੋ ਇਹਨਾਂ ਦੀ ਆਪਣੀ ਸੋਚ ਹੈ। ਪੰਜਾਬ ਇੱਕ ਸੈਕੂਲਰ, ਇੱਥੇ ਹਿੰਦੂ ਵੀ ਬੈਠਾ, ਇੱਥੇ ਮੁਸਲਮਾਨ ਵੀ ਬੈਠਾ ਇੱਥੇ ਕ੍ਰਿਸਚਨ ਵੀ ਬੈਠਾ।
ਬੈਠਾ, ਜੀ, ਬਿਲਕੁਲ।
ਅਸੀਂ ਜਦੋਂ ਸਾਡਾ ਦਿਨ ਹੁੰਦਾ ਕ੍ਰਿਸਚਨ ਆ ਕੇ ਮੱਥਾ ਟੇਕਦੇ, ਜਦੋਂ ਵੱਡਾ ਦਿਨ ਹੁੰਦਾ ਤੇ ਅਸੀਂ ਪੂਰੀ ਤਾਦਾਦ 'ਚ ਜਾਂਦੇ ਹਾਂ। ਤੇ ਜੇ ਅਸੀਂ ਇਹੋ ਜਿਹੀਆਂ ਗੱਲਾਂ ਕਰਾਂਗੇ ਤੇ ਮੇਰਾ ਨਹੀਂ ਖਿਆਲ। ਤੇ ਜਿੱਥੇ ਕਿਤੇ ਨਾਰਾ ਲੱਗਦਾ ਬੋਲੇ ਸੋ ਨਿਹਾਲ ਦਾ ਲਾਈਏ, ਬੜੀ ਜ਼ੋਰ ਦੀ ਬੋਲੇ ਸੋ ਨਿਹਾਲ ਲੱਗਦਾ, ਤੇ ਜਦੋਂ ਹਾਲੇਲੂਇਆ ਕਹੀਏ ਤੇ ਉਹ ਵੀ ਪੂਰੇ ਜ਼ੋਰ ਦੀ ਸਿੱਖ ਵੀ ਬੋਲਦੇ, ਤੇ ਜਦੋਂ ਹਰ ਹਰ ਮਹਾਦੇਵ ਕਹੀਏ ਜਾਂ ਜੈ ਸੀਤਾ ਰਾਮ ਕਹੀਏ ਤੇ ਉਹ ਸਾਰੇ ਉਹ ਵੀ ਬੋਲਦੇ ਨੇ। ਉਹ ਕਰਕੇ ਮੇਰਾ ਖਿਆਲ ਕਿ ਪੰਜਾਬੀ ਦੇ ਦਿਮਾਗ 'ਚ ਕਦੀ ਹਾਂ ਇਹ ਜ਼ਰੂਰ ਹੈ ਕਿ ਪਤਾ ਨਹੀਂ ਕਿਉਂ ਇਹੋ ਜਿਹੀਆਂ ਚੀਜ਼ਾਂ ਜਿਹੜੇ ਮੈਂ ਇੱਕ ਤੁਹਾਨੂੰ ਪੁੱਛਦਾ ਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਸਾਡੇ ਕੱਚੇ ਸੀ, ਉਦੋਂ ਸਿੱਖੀ ਪੱਕੀ ਸੀ। ਹੁਣ ਜਦੋਂ ਅਸੀਂ ਪੱਕੇ ਘਰ ਬਣਾਈ ਜਾਂਦੇ ਹਾਂ ਤੇ ਉਹਦੇ 'ਚ ਅਸੀਂ ਵੀ ਥੋੜ੍ਹੇ ਥੋੜ੍ਹੇ ਪਿੱਛੇ ਹਟਦੇ ਜਾਂਦੇ। ਸੰਗਰਾਂਦ ਵਾਲੇ ਦਿਨ ਪੂਰਾ ਪਿੰਡ ਹੁੰਦਾ ਸੀ, ਛੋਟੇ ਛੋਟੇ ਹੁੰਦੇ ਸੀ, ਤੇ ਮਾਵਾਂ ਕਹਿੰਦੀਆਂ ਸੀ ਗੁਰਦੁਆਰੇ ਪ੍ਰਸ਼ਾਦ ਮਿਲਣਾ, ਤੇ ਬੱਚੇ ਦੌੜੇ ਜਾਂਦੇ ਹੁੰਦੇ ਕਿ ਬਾਬੇ ਕੋਲੋਂ ਪ੍ਰਸ਼ਾਦ ਲੈ ਕੇ ਆਉਣਾ ਤੇ ਹੁਣ ਜਿੰਨਾ ਮਰਜ਼ੀ ਕਹਿ ਦੋ ਬੱਚੇ ਉੱਠਦੇ ਨਹੀਂ ਸੁੱਤੇ।
ਹਾਂਜੀ ਹਾਂਜੀ, ਜੀ।
ਤੇ ਇਹ ਸਾਰੀਆਂ ਜਿਹੜੀਆਂ ਕਮੀਆਂ ਨੇ ਜਸਵੀਰ ਜੀ, ਸਾਡੇ ਨਾਲੋਂ ਜਿਹੜੇ ਬਾਹਰਲੇ ਨੇ ਉਹ ਅਜੇ ਉਹਨਾਂ 'ਚ ਬਹੁਤ ਸਿੱਖੀ ਹੈ ਗੁਰਦੁਆਰਾ ਸਾਹਿਬ ਜਾਈਦਾ ਅਸੀਂ, ਫੇਰਿਆਂ ਦੇ ਉੱਤੇ ਕੋਈ ਨਹੀਂ ਕਹਿੰਦੇ, ਪੂਰੇ ਦਾ ਪੂਰਾ ਪਰਿਵਾਰ ਬੈਠੇ ਹੁੰਦੇ।
ਜੀ। ਫਰਕ ਤੇ ਹੈਗਾ।
ਇਹ ਸਾਨੂੰ ਸਾਰੀਆਂ ਚੀਜ਼ਾਂ ਕਰਕੇ ਪੰਜਾਬ ਦੀ, ਹਿੰਦੁਸਤਾਨ ਦੀ ਸੋਚ ਤੇ ਚੱਲਣਾ ਪਏਗਾ।
ਜੀ ਮੇਰਾ ਆਖਰੀ ਇੱਕ ਬੜਾ ਖਾਸ ਸਵਾਲ ਹੈ। ਮੈਂ ਤੁਹਾਨੂੰ 2018 ਦੇ ਵਿੱਚ ਸ਼ਾਇਦ 11 ਦਸੰਬਰ 2018 ਬਰਗਾੜੀ ਮੋਰਚੇ ਦੀ ਤੁਸੀਂ ਸਮਾਪਤੀ ਤੁਸੀਂ ਤੇ ਰੰਧਾਵਾ ਸਾਹਿਬ ਕਰਾ ਕੇ, ਬਾਜਵਾ ਸਾਹਿਬ ਮਾਫ ਕਰਨਾ, ਕਰਵਾ ਕੇ ਆਏ ਤੁਸੀਂ।
ਬਾਜਵਾ ਸਾਹਿਬ,
ਕੁਝ ਹੁੰਦੇ ਆ ਜੀ ਸਵਾਲ ਜਿਹੜੇ ਸਥਾਈ ਹੁੰਦੇ ਨੇ, ਜਿੱਦਾਂ ਇੱਥੇ ਨਾਲੀ ਨਹੀਂ ਬਣੀ, ਸੜਕ ਨਹੀਂ ਬਣੀ, ਪੁਲ ਨਹੀਂ ਬਣਿਆ, ਨੌਕਰੀ ਨਹੀਂ ਮਿਲੀ। ਕੁਝ ਹੁੰਦੇ ਨੇ ਸਦੀਆਂ ਦੇ ਸਵਾਲ। congress ਦੇ ਉੱਤੇ ਇੱਕ ਸਵਾਲ ਹੈ ਵੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ, ਉਹ ਸਦੀਆਂ ਦੇ ਵਾਸਤੇ ਇੱਕ ਧੱਬਾ ਹੈ congress ਦੇ ਉੱਤੇ।
ਨਹੀਂ, ਵੇਖੋ, ਉਹ ਬੜਾ ਬਦਕਿਸਮਤੀ ਹੈ। ਔਰ ਰਾਹੁਲ ਗਾਂਧੀ ਜਿੰਨੀ ਉੱਥੇ ਸੇਵਾ ਕਰਕੇ ਗਿਆ, ਪਛਤਾ ਉਹਦੇ ਤੋਂ ਆਪਣੀ ਖਿਮਾ ਜਾਚਨਾ ਉਹਨੂੰ ਕਿਹਾ ਜਾ ਸਕਦਾ। ਇਹ ਵਾਕਿਆ ਨਾ ਭੁੱਲਣਯੋਗ ਇਹ ਉਹ ਚੀਜ਼ ਸੀਗੀ।
ਤੇ ਤੁਸੀਂ ਇਹ ਵੀ ਵੇਖਿਆ ਕਿ ਗੁਰੂ ਦੇ ਦਰ ਤੇ ਜਦੋਂ ਜਾਈਏ ਤੇ ਗੁਰੂ ਬਖਸ਼ਣਹਾਰ ਵੀ ਆ। ਸਾਡੇ ਗੁਰੂ ਦੇ ਬੜੀਆਂ ਜਫਰਨਾਮਾ ਜਿਹੜਾ ਤੁਸੀਂ ਪੜ੍ਹੋ ਤੇ ਗੁਰੂ ਸਾਹਿਬ ਦਾ, ਤੇ ਇਹ ਕਰਕੇ ਜਿਹੜਾ ਖਿਮਾ ਜਾਚਨਾ ਕਰਦਾ ਤੇ ਦਿਲੋਂ ਆਵੇ ਤੇ ਸਾਡਾ ਗੁਰੂ ਬਖਸ਼ਦਾ।
ਬੇਅਦਬੀ ਮਾਮਲਿਆਂ ਦੇ ਇਨਸਾਫ ਨੂੰ ਲੈ ਕੇ ਦਾਅਵਾ ਸੀ ਕੈਪਟਨ ਸਾਹਿਬ ਦਾ, ਨਸ਼ੇ ਨੂੰ ਲੈ ਕੇ ਵੀ, ਵੀ ਸਹੁੰ ਵਾਲੀ ਗੱਲ ਤੁਸੀਂ ਸ਼ੁਰੂ ਉੱਥੋਂ ਹੋਈ ਸੀ, ਆਪਾਂ ਉੱਥੇ ਹੀ ਸਮਾਪਤੀ ਕਰਨੀ ਹੈ। ਬਰਗਾੜੀ ਮੋਰਚਾ ਖਤਮ ਵੀ ਕੀਤਾ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਤੁਹਾਡੇ ਤੋਂ ਵਾਅਦਾ ਕਰਾਇਆ ਗਿਆ ਤੇ ਬਾਜਵਾ ਸਾਹਿਬ ਤੋਂ ਵਾਅਦਾ ਕਰਾਇਆ ਵੀ ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ।
ਮਸਲੇ ਮੇਰੇ ਕੋਲ ਜਿਹੜੇ ਉਹਨਾਂ ਜਿਹੜੇ ਮੇਰੇ ਕੋਲ ਸੀਗੇ, ਮੇਰੇ ਖਿਆਲ ਤੁਸੀਂ ਪੂਰਾ ਡਿਟੇਲ ਚ ਨਹੀਂ ਗਏ ਬੰਦੀ ਸਿੰਘ 7 ਮੈਂ ਛੱਡੇ ਸੀ, ਇੰਡੀਅਨ ਗਵਰਨਮੈਂਟ ਨੇ ਨਹੀਂ ਛੱਡੇ।
ਜੀ।
ਤੇ ਬੜੇ ਅਫਸੋਸ ਵਾਲੀ ਗੱਲ ਹੈ, ਜਦੋਂ ਛੱਡੇ ਨਾ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਕੋਈ ਬੰਦਾ ਰਿਸੀਵ ਕਰ ਨਹੀਂ ਗਿਆ, ਅਕਾਲੀ ਦਲ ਦਾ ਨਹੀਂ ਗਿਆ, ਉਹਨਾਂ ਦੇ ਪਰਿਵਾਰ ਦੇ ਮੈਂਬਰ ਗਏ ਤੇ ਉੱਦਾਂ ਹੀ ਵਿਚਾਰੇ ਇਕੱਲੇ ਇੱਕ ਇੱਕ ਦੋ ਦੋ ਜਣੇ ਆਪਣੇ ਘਰ ਆ ਕੇ ਬੈਠ ਗਏ। ਬਰਗਾੜੀ ਦੇ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਕੀਤੀਆਂ, ਜਦੋਂ ਮੈਨੂੰ 3 ਮਹੀਨੇ ਮਿਲੇ ਸੁਖਜਿੰਦਰ ਸਿੰਘ ਰੰਧਾਵਾ ਹੀ ਸੀ, ਗੁਰੂ ਦੀ ਕਿਰਪਾ ਨਾਲ ਉਹ ਜਿਹੜਾ ਸਰਸੀ ਵਾਲਾ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਮੈਂ ਮੰਗੀ ਸੀ ਔਰ ਮੈਨੂੰ ਮਿਲ ਵੀ ਗਈ ਸੀ।
ਜੀ, ਜੀ,
ਉਹ ਹਾਈ ਕੋਰਟ 'ਚ ਗਿਆ, ਹਾਈ ਕੋਰਟ ਨੇ ਕਿਹਾ ਜੇਲ੍ਹ 'ਚ ਦੋਨੋਂ ਇੰਟਰੋਗੇਟ ਕਰੋ। ਤੇ ਮੈਂ ਤੇ ਆਪਣੇ ਜਿੱਥੇ ਤੱਕ ਜੇ ਟਾਈਮ ਮਿਲ ਜਾਂਦਾ ਤੇ ਮੈਂ ਇਹ ਮਸਲੇ ਤੋਂ ਨੇੜੇ ਨੇੜੇ ਪਹੁੰਚ ਜਾਣਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਜਿਹੜੀ ਜਿਨ੍ਹਾਂ ਨੇ ਹੱਥ ਲਿਖਤ ਸੀ, 5 ਸਾਲ ਨਾ ਕੈਪਟਨ ਨੇ ਕੀਤਾ ਨਾ ਬਾਦਲ ਨੇ ਕੀਤਾ, ਹੱਥ ਲਿਖਤ ਜਿਹਨੇ ਮਿਸਟਾ ਲਾਈ ਉਹ ਵੀ ਮੈਂ ਉਹਨਾਂ ਨੂੰ ਕੱਢ ਲਿਆ ਸੀ ਕਿਹਦੀ ਹੱਥ ਲਿਖਤ ਹੈ। ਤੋ ਜੇ ਮਨ ਹੋਵੇ, ਗੁਰੂ ਵੱਲ ਸ਼ਰਧਾ ਹੋਵੇ, ਉਹ ਚੀਜ਼ ਹੋਣੀ। ਤਾਂ ਦੂਸਰੀ ਚੀਜ਼ ਮੈਂ ਚਿੱਠੀ ਲਿਖੀ ਸੀ ਹੋਮ ਮਿਨਿਸਟਰ ਨੂੰ, ਕੈਪਟਨ ਅਮਰਿੰਦਰ ਸਿੰਘ ਨੇ ਬਿੱਲ ਪਾਸ ਕੀਤਾ ਵਿਧਾਨ ਸਭਾ 'ਚ, ਬਾਅਦ 'ਚ ਉਹਦਾ ਕਿਸੇ ਨੇ ਸੁਣਿਆ ਨਾ, ਮੈਂ ਚਿੱਠੀ ਲਿਖੀ ਕਿ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਆ ਉਹਦੀ ਘੱਟੋ ਘੱਟ ਉਮਰ ਕੈਦ ਹੋਣੀ ਚਾਹੀਦੀ ਹੈ, 10 ਸਾਲ ਲੈ ਲਓ ਜਾਂ ਟਿਲ ਡੈਥ ਲੈ ਲਓ।
ਜੀ,
ਤੇ ਇੰਨੀ ਕੁ ਉਹਨੂੰ ਫਾਈਨੈਂਸ਼ੀਅਲ ਜਿਹੜਾ ਫਾਈਨ ਇੰਨਾ ਕਰ ਦੇਣਾ ਚਾਹੀਦਾ ਕਿ ਕੋਈ ਦੁਬਾਰਾ ਬੇਅਦਬੀ ਨਾ ਕਰੇ। ਅਜੇ ਤੱਕ ਬੀਜੇਪੀ ਨੇ ਉਹ ਚਿੱਠੀ ਦਾ ਜਵਾਬ ਹੀ ਨਹੀਂ ਦਿੱਤਾ।
ਕੀ ਲੱਗਦਾ ਕਿੰਨੀਆਂ ਸੀਟਾਂ congress ਵਾਰ ਪੰਜਾਬ ਚੋਂ ਲੈ ਜਾਊ?
ਵੇਖੋ, ਮੈਂ ਦੂਸਰੇ ਵਾਂਗੂ ਤੋਂ ਇੱਕ ਤਾਂ ਕਹਿੰਦਾ 400 ਪਾਰ, ਦੂਜਾ ਕਹਿੰਦਾ 0 3 13, ਕੰਫਰਟੇਬਲੀ ਜਿੱਤਾਂਗੇ।
ਰਾਜਾ ਜੀ ਵੀ 13-0 ਕਹਿ ਰਹੇ ਆ, ਭਗਵੰਤ ਮਾਨ ਵੀ 13-0 ਕਹਿ ਰਹੇ ਆ, ਅਕਾਲੀ ਕਹਿੰਦੇ 13-0, ਇੰਡੀਆਂ ਤਾਂ ਸੀਟਾਂ ਨਹੀਂ ਜਿਹੜੀਆਂ।
ਮੈਂ ਭਗਵੰਤ ਮਾਨ ਵਰਗਾ ਹੋਵਾਂ ਤੇ ਉਹ ਗਰਮੀ ਚੋਂ ਦਸਤਾਰ ਦੇ ਉੱਤੇ ਜੂਠਾ ਪਾਣੀ ਵੀ ਤੇ ਉਹੀ ਪਾ ਰਿਹਾ।
ਸਹੀ ਹੈ, ਆਲੋਚਨਾ ਵੀ ਹੋ ਰਹੀ ਹੈ ਉਹ ਗੱਲ ਦੀ।
ਨਹੀਂ ਯਾਰ, ਜਿਹਨੂੰ ਪਤਾ ਹੀ ਨਹੀਂ ਕਿ ਇਹ ਪੱਗ ਬੜੀ ਮੁਸ਼ਕਲ ਮਿਲੀ ਆ। ਇਹ ਜਦੋਂ ਕਿਸਾਨ ਮੋਰਚਾ ਲੱਗਾ ਸੀ ਅੰਗਰੇਜ਼ਾਂ ਦੇ ਟਾਈਮ ਉਦੋਂ ਭਗਤ ਸਿੰਘ ਦੇ ਚਾਚੇ ਨੇ, ਸਰਦਾਰ ਅਜੀਤ ਸਿੰਘ ਨੇ ਕਿਹਾ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ।
ਜੀ, ਸਹੀ।
ਤੇ ਆਪਾਂ ਚਲੋ ਉਹ ਤੇ ਆਪਣੇ ਨਾਲ ਸਿੰਘ ਲਾਉਂਦਾ ਹੀ ਨਹੀਂ ਭਗਵੰਤ ਮਾਨ ਕਹਿੰਦਾ।
ਭਗਤ ਸਿੰਘ ਦਾ ਵਾਰਸ ਹੋਣ ਦਾ ਦਾਅਵਾ ਕਰਦਾ ਉਹ।
ਦਾਅਵਾ ਕਰਦਾ, ਪਰ ਭਗਤ ਸਿੰਘ ਸਿਰ ਤੇ ਜੂਠਾ ਪਾਣੀ ਨਹੀਂ ਸੀ ਪਾਉਂਦਾ। ਉਹਨੇ ਤੇ ਅਖੀਰ ਦੀ ਉਮਰ 'ਚ ਆਪਣਾ ਜੂੜਾ ਵੀ ਰੱਖ ਲਿਆ।
ਸਹੀ ਹੈ।
ਤੇ ਇਹ ਪਤਾ ਨਹੀਂ ਹੁਣ ਵੇਖੋ, ਜੇ ਇਹੋ ਜਿਹੇ ਨਗਾਰ ਵਾਲੇ ਪਾਸੇ ਤੁਰੇ ਜਾਵਾਂਗੇ, ਇਹ ਪੰਜਾਬੀਆਂ ਨੂੰ ਤੇ ਖਾਸ ਕਰਕੇ ਮੇਰੇ ਖਿਆਲ ਮੇਰੇ ਪਿੰਡੋਂ ਜਥਾ ਚੱਲਿਆ ਸੀ ਸਰਦਾਰ ਲਛਮਣ ਸਿੰਘ ਦਾ ਇਦਾਂ ਦਾ ਫਿਰ ਇੱਕ ਲਛਮਣ ਸਿੰਘ ਉੱਠੂ ਜ਼ਰੂਰ।
ਉੱਠੂਗਾ।
ਉੱਠੇਗਾ, ਇਹ ਆਸ ਰੱਖੋ। ਪੰਜਾਬ 'ਚ ਜਿੱਦਾਂ ਬਾਬਾ ਬੰਦਾ ਬਹਾਦਰ ਨੇ ਇੱਟ ਨਾਲ ਇੱਟ ਸਰਹੰਦ ਦੀ ਖੜਕਾਈ ਸੀ ਤੇ ਸਿੱਖੀ ਖਤਮ ਨਹੀਂ ਹੋਣ ਦਿੱਤੀ, ਪੰਜਾਬੀਅਤ ਖਤਮ ਨਹੀਂ ਹੋਣ ਦਿੱਤੀ, ਉਦਾਂ ਦਾ ਫਿਰ ਸਰਦਾਰ ਲਛਮਣ ਸਿੰਘ ਉੱਠ ਕੇ ਪੰਜਾਬੀਅਤ ਤੇ ਸਿੱਖੀ ਦੀ ਸ਼ਾਨ ਕਾਇਮ ਕਰੇਗਾ।
congress ਦੇ ਵਿੱਚ ਵੀ ਜੇ ਕੋਈ ਸਿੱਖ ਹੈਗੇ ਨੇ ਤਾਂ ਉਹ ਇਹ ਆਸ ਰੱਖਦੇ ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ 'ਚ ਉੱਠੇਗਾ ਤੇ ਸਿੱਖੀ ਦੀ ਚੜ੍ਹਦੀ ਕਲਾ ਦੀ ਬਾਤ ਪਾਏਗਾ। ਸਿੱਖ ਵੀ ਆਸ ਕਰਦੇ ਨੇ ਕਿ ਲੋਕ ਕਿਸੇ ਵੀ ਪਾਰਟੀ ਦੇ ਵਿੱਚ ਦਸਤਾਰਧਾਰੀ, ਅੰਮ੍ਰਿਤਧਾਰੀ ਕੋਈ ਬੰਦਾ ਹੈ, ਇਨਸਾਨ ਹੈ, ਤਾਂ ਉਹਨੂੰ ਘੱਟੋ ਘੱਟ ਜਦੋਂ ਗੱਲ ਪੰਥ ਦੀ ਆਵੇ, ਗੱਲ ਕੌਮ ਦੀ ਆਵੇ, ਤਾਂ ਉੱਥੇ ਉਹਨੂੰ ਨਿਡਰ ਹੋ ਕੇ ਆਪਦੀ ਕੌਮ ਦੀ ਗੱਲ ਕਰਨੀ ਚਾਹੀਦੀ ਆ। ਸਿਆਸੀ ਤੌਰ ਤੇ ਲੋਕ ਸਭਾ ਚੋਣਾਂ 2024 ਦੇ ਵਿੱਚ congress ਨੂੰ ਜਾਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਇਹਨਾਂ ਦੇ ਇਲਾਕੇ ਦੇ ਲੋਕ ਕਿੱਦਾਂ ਦਾ ਫਤਵਾ ਦਿੰਦੇ ਨੇ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਅਸੀਂ ਕੁਝ ਸਮਾਂ ਗੱਲਬਾਤ ਜਿਹੜੀ ਹੈ ਕੀਤੀ ਹੈ, ਧੰਨਵਾਦ ਤੁਸੀਂ ਸਮਾਂ ਕੱਢਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ